ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di, crime ਦੇ ਨਾਲ ਰਿਲੇਟਡ ਕਹਾਣੀਆਂ, ਕਿੱਸੇ ਅਲੱਗ-ਅਲੱਗ। ਤੇ ਇਸ ਤੋਂ ਪਹਿਲਾਂ ਕਿ ਆਪਾਂ ਅੱਜ ਦੀ ਕਹਾਣੀ ਦੇ ਵਿੱਚ ਪੂਰੀ ਤਰ੍ਹਾਂ ਨਾਲ ਉਧਰ ਹੀ ਨਿਕਲ ਜਾਈਏ, ਤੇ ਇੱਕ ਛੋਟੀ ਜਿਹੀ ਇਨਫੋਰਮੇਸ਼ਨ, ਇਹ ਉਹਨਾਂ ਲਈ ਹੁੰਦੀ ਹੈ, ਉਹਨਾਂ ਦੋਸਤਾਂ ਲਈ ਹੁੰਦੀ ਹੈ ਜਿਹੜੇ ਮੇਰਾ ਚੈਨਲ ਪਹਿਲੀ ਵਾਰ ਦੇਖ ਰਹੇ ਆ, ਮੇਰਾ ਵੀਡੀਓ ਪਹਿਲੀ ਵਾਰ ਦੇਖ ਰਹੇ ਆ। ਮੇਰਾ ਇੱਕ ਹੋਰ ਵੀ ਚੈਨਲ ਹੈਗਾ, ਉਹ ਹੈਗਾ ਸ਼ੇਅਰ ਮਾਰਕੀਟ ਦੇ ਨਾਲ ਜੁੜਿਆ ਹੋਇਆ, ਉਹਦਾ ਨਾਮ ਹੈਗਾ ਜੀ ਸਟਾਕ ਮਾਰਕੀਟ ਦੀ ਦੁਨੀਆ। 17 ਸਾਲ ਹੋ ਚੁੱਕੇ ਆ ਮੈਨੂੰ ਇਹ ਕੰਮ ਕਰਦੇ ਨੂੰ। ਜੇ ਤੁਹਾਡੇ ਵਿੱਚੋਂ ਕੋਈ ਦੋਸਤ ਐਵੇਂ ਦੇ ਹੈਗੇ ਆ ਜਿਨ੍ਹਾਂ ਨੂੰ ਇੰਟਰਸਟ ਹੈਗਾ ਸ਼ੇਅਰ ਮਾਰਕੀਟ ਦੇ ਬਾਰੇ ਜਾਣਕਾਰੀ ਲੈਣ ਦਾ, ਮੇਰਾ ਤੁਸੀਂ ਉਹ ਚੈਨਲ ਦੇਖ ਸਕਦੇ ਹੋ। ਮੈਨੂੰ ਉਮੀਦ ਆ ਕਿ ਮੇਰੇ ਵੀਡੀਓਜ਼ ਦੇਖਣ ਤੋਂ ਬਾਅਦ ਤੁਹਾਨੂੰ ਕੋਈ ਨਾ ਕੋਈ ਇਨਫੋਰਮੇਸ਼ਨ, ਚੰਗੀ ਜਾਣਕਾਰੀ ਜ਼ਰੂਰ ਮਿਲੂਗੀ। ਹੁਣ ਆਪਾਂ ਚੱਲਦੇ ਹਾਂ ਅੱਜ ਦੀ ਕਹਾਣੀ ਵੱਲ। ਅੱਜ ਦੀ ਕਹਾਣੀ ਹੈਗੀ ਆ ਰੋਹਤਕ ਦੀ, ਉਹ ਮਤਲਬ ਪ੍ਰਾਂਤ, ਉਹ ਸਟੇਟ ਹੈਗੀ ਆ ਹਰਿਆਣਾ, ਜਿੱਥੋਂ ਬਹੁਤ ਸਾਰੇ ਨਾਮੀ ਐਥਲੀਟ ਨਿਕਲਦੇ ਆ, ਇੰਡੀਆ ਨੂੰ ਬਹੁਤ ਸਾਰੇ ਮੈਡਲ ਦਵਾਏ ਆ ਇਹਨਾਂ ਨੇ ਨੈਸ਼ਨਲ ਲੈਵਲ ਦੇ ਉੱਪਰ, ਇੰਟਰਨੈਸ਼ਨਲ ਲੈਵਲ ਦੇ ਉੱਪਰ। ਤੇ ਬਹੁਤ ਸਾਰੇ ਅਖਾੜੇ ਹੈਗੇ ਆ ਉੱਥੇ ਭਲਵਾਨਾਂ ਦੇ। ਉਹਨਾਂ ਦੇ ਵਿੱਚੋਂ ਇੱਕ ਅਖਾੜੇ ਦੀ ਅੱਜ ਗੱਲ ਹੈਗੀ ਆ ਰੋਹਤਕ ਦੀ। ਰੋਹਤਕ ਦੇ ਵਿੱਚ ਇੱਕ ਕਾਲਜ ਆ, ਉਹ ਕਾਲਜ ਦਾ ਨਾਮ ਆ ਜਾਟ ਕਾਲਜ। ਤੇ ਜਾਟ ਕਾਲਜ ਦੇ ਬਿਲਕੁਲ ਨਾਲ ਲੱਗਦੀ ਜਗ੍ਹਾ ਹੈਗੀ ਆ, ਉਹ ਹੈਗੀ ਆ ਉੱਥੋਂ ਦੇ ਇੱਕ ਬਹੁਤ ਹੀ ਨਾਮੀ ਅਖਾੜੇ ਦੀ। ਉਸ ਅਖਾੜੇ ਦੇ ਵਿੱਚੋਂ ਪਤਾ ਹੀ ਨਹੀਂ ਕਿੰਨੇ ਹਰਿਆਣੇ ਦੇ ਕਹਿੰਦੇ ਕਹਾਉਂਦੇ ਪਹਿਲਵਾਨ ਨਿਕਲੇ ਆ, ਉਹ ਵੀ ਨੈਸ਼ਨਲ ਲੈਵਲ ਤੱਕ ਖੇਡੇ ਆ ਜਾਂ ਇੰਟਰਨੈਸ਼ਨਲ ਲੈਵਲ ਤੱਕ ਖੇਡੇ ਹੋਏ ਆ। ਪਰ ਜਿਹੜੀ ਅੱਜ ਦੀ ਕਹਾਣੀ ਹੈਗੀ ਆ, ਇਹ ਕਹਾਣੀ ਕੁਝ ਡਿਫਰੈਂਟ ਆ। ਜਿਹੜੀਆਂ ਚੀਜ਼ਾਂ ਕਰਕੇ ਇਹ ਦੋਨੇ ਜਗ੍ਹਾ ਜਾਣੀਆਂ ਜਾਂਦੀਆਂ ਨੇ, ਇੱਕ ਪਾਸੇ ਜਾਟ ਕਾਲਜ ਆ, ਉੱਥੇ ਪੜ੍ਹਾਈ ਲਿਖਾਈ ਦੀ ਗੱਲ ਹੁੰਦੀ ਹੈ, ਐਜੂਕੇਸ਼ਨ ਦੀ ਗੱਲ ਹੁੰਦੀ ਹੈ, ਨਾਲ ਅਖਾੜਾ, ਖੇਡਾਂ ਦੀ ਗੱਲ ਹੁੰਦੀ ਹੈ। ਪਰ 12 ਫਰਵਰੀ 2021 ਦੇ ਦਿਨ ਕੁਝ ਇਹੋ ਜਿਹਾ ਹੁੰਦਾ ਇਹਨਾਂ ਦੋਨੇ ਜਗ੍ਹਾ ਦੇ ਉੱਪਰ ਕਿ ਪੜ੍ਹਾਈ ਦੀ ਗੱਲ, ਖੇਡਾਂ ਦੀ ਗੱਲ ਪਿੱਛੇ ਰਹਿ ਜਾਂਦੀ ਆ ਤੇ ਗੱਲ ਹੋਣ ਲੱਗ ਜਾਂਦੀ ਆ crime ਦੀ, ਕਤਲਾਂ ਦੀ। 6:30 ਵਜੇ ਦੇ ਨੇੜੇ ਤੇੜੇ ਦੀ ਗੱਲ ਹੈਗੀ ਹੈ ਸ਼ਾਮ ਨੂੰ। ਕਾਲਜ ਬੰਦ ਹੋ ਚੁੱਕਿਆ, ਵਿਦਿਆਰਥੀ ਆਪਣੇ ਆਪਣੇ ਘਰਾਂ ਨੂੰ ਚਲੇ ਗਏ, ਟੀਚਰ ਆਪਣੇ ਘਰਾਂ ਨੂੰ ਚਲੇ ਗਏ, ਗੇਟ ਨੂੰ ਜਿੰਦਾ ਲੱਗਿਆ ਹੋਇਆ। ਪਰ ਨਾਲ ਜਿਹੜਾ ਅਖਾੜਾ ਹੈਗਾ, ਉਹ ਮਿਹਰ ਸਿੰਘ ਅਖਾੜਾ, ਉਹਨੂੰ ਕਿਹਾ ਜਾਂਦਾ ਮਿਹਰ ਸਿੰਘ ਅਖਾੜਾ। ਉੱਥੇ ਬਹੁਤ ਸਾਰੇ ਪਹਿਲਵਾਨ ਨੇ, ਇਕੱਲੇ ਪਹਿਲਵਾਨ ਨਹੀਂ ਹੈਗੇ, ਬਹੁਤ ਸਾਰੇ ਅਲੱਗ-ਅਲੱਗ ਹੋਰ ਐਥਲੀਟ ਵੀ ਆ ਜਿਹੜੇ ਆਪਣੀ ਆਪਣੀ ਮਤਲਬ ਪ੍ਰੈਕਟਿਸ ਕਰ ਰਹੇ, ਉਹਨਾਂ ਚੋਂ ਦੌੜਾਕ ਵੀ ਹੈਗੇ ਆ, ਲੰਬੀਆਂ ਛਾਲਾਂ ਲਾਉਣ ਵਾਲੇ ਉਹ ਅੱਡ ਆਪਣਾ ਲੱਗੇ ਹੋਏ ਆ। ਤਾਂ 6:30 ਵਜੇ ਹਨੇਰਾ ਹੋ ਚੁੱਕਿਆ ਵਾ, ਸਰਦੀਆਂ ਦਾ ਟਾਈਮ ਹੈਗਾ, ਪਰ ਲਾਈਟਾਂ ਲੱਗੀਆਂ ਨੇ, ਬਹੁਤ ਉੱਚੀ ਮਿਊਜ਼ਿਕ ਚੱਲ ਰਿਹਾ ਵਾ ਤਾਂ ਕਿ ਥੋੜ੍ਹਾ ਜਿਹਾ ਜੋਸ਼ ਆਵੇ, ਥੋੜ੍ਹਾ ਪੰਪ ਅਪ ਹੋਵੇ ਮਾਨਸਿਕ ਤੌਰ ਦੇ ਉੱਪਰ ਖਿਡਾਰੀ ਸਾਰੇ। ਤੇ ਬਹੁਤ ਸਾਰੇ ਕੋਚ ਨੇ ਉਸ ਟਾਈਮ ਉੱਥੇ ਜਿਹੜੇ ਅਲੱਗ-ਅਲੱਗ ਇਹਨਾਂ ਪਲੇਅਰਾਂ ਨੂੰ ਕੋਚਿੰਗ ਕਰਵਾ ਰਹੇ ਆ, ਕਿਉਂਕਿ ਅੱਗੇ ਆਉਣ ਵਾਲੇ ਟਾਈਮਾਂ 'ਚ ਕੁਝ ਮਹੀਨਿਆਂ ਦੇ ਵਿੱਚ ਇਹਨਾਂ ਨੇ ਵੱਡੇ ਟੂਰਨਾਮੈਂਟ ਖੇਡਣੇ ਆ। ਇਹ ਸਭ ਕੁਝ ਚੱਲ ਰਿਹਾ ਅਖਾੜੇ ਦੇ ਅੰਦਰ। ਉਹ ਜਿੰਨੇ ਵੀ ਉੱਥੇ ਕੋਚ ਨੇ ਉਸ ਟਾਈਮ, ਉਹਨਾਂ ਦੇ ਵਿੱਚੋਂ ਜਿਹੜੇ ਹੈੱਡ ਇੱਕ ਕੋਚ ਨੇ ਸਭ ਤੋਂ ਉੱਪਰ ਸੀਨੀਅਰ, ਉਹਨਾਂ ਦਾ ਨਾਮ ਆ ਮਨੋਜ ਕੁਮਾਰ। ਆਪਣੇ ਟਾਈਮ ਦੇ ਨਾਮੀ ਗ੍ਰਾਮੀ ਪਹਿਲਵਾਨ ਰਹੇ ਆ, ਉਹ ਬਹੁਤ ਸਾਰੇ ਅਵਾਰਡ ਜਿੱਤੇ ਆ, ਮਨੋਜ ਕੁਮਾਰ ਮਲਿਕ।
ਨਾਲ ਉਹਨਾਂ ਦੇ ਵਾਈਫ ਨੇ ਤੇ ਉਹ ਵੀ ਖੇਡਾਂ ਦੀ ਦੁਨੀਆ ਤੋਂ ਨੇ, ਤੇ ਜਿਹੜੇ ਸਾਕਸ਼ੀ ਨੇ ਉਹ ਐਥਲੈਟਿਕ ਨੂੰ ਰਿਪਰੈਜ਼ੈਂਟ ਕਰਦੇ ਆ। ਐਥਲੈਟਿਕਸ ਦੇ ਵਿੱਚ ਇੰਡੀਆ ਲੈਵਲ ਦੇ ਉੱਪਰ, ਨੈਸ਼ਨਲ ਲੈਵਲ ਤੇ ਬਹੁਤ ਸਾਰੇ ਇਨਾਮ ਜਿੱਤੇ ਆ, ਤਾਂ ਉਹਦੇ ਕਰਕੇ ਹੀ ਉਹਨਾਂ ਨੂੰ ਜੌਬ ਵੀ ਮਿਲੀ ਆ ਰੇਲਵੇ ਦੇ ਵਿੱਚ। ਤੇ ਇੱਥੇ ਇਸੇ ਅਖਾੜੇ ਦੇ ਵਿੱਚ ਆਪਣੇ ਹਸਬੈਂਡ ਦੇ ਨਾਲ ਉਹ ਆਪਣੀ ਪ੍ਰੈਕਟਿਸ ਵੀ ਕਰਦੇ ਆ ਤੇ ਬਾਕੀ ਦੇ ਜਿਹੜੇ ਛੋਟੇ ਬੱਚੇ ਹੈਗੇ ਆ ਜਾਂ ਹੋਰ ਐਥਲੈਟਿਕਸ ਨਾਲ ਰਿਲੇਟਡ ਪਲੇਅਰ ਨੇ, ਉਹਨਾਂ ਨੂੰ ਕੋਚਿੰਗ ਦਿੰਦੇ ਆ। ਤਾਂ ਦੋ ਜਾਣੇ ਇਹ ਮੌਜੂਦ ਨੇ ਉਸ ਟਾਈਮ, 6:30 ਵਜੇ ਆ ਸ਼ਾਮ ਦੇ, ਮਨੋਜ ਕੁਮਾਰ ਮਲਿਕ, ਉਹਨਾਂ ਦੇ ਵਾਈਫ ਸਾਕਸ਼ੀ ਤੇ ਇੱਕ ਉਹਨਾਂ ਦਾ 3 ਸਾਲ ਦਾ ਛੋਟਾ ਬੱਚਾ ਵਾ, ਉਹਦਾ ਨਾਮ ਆ ਸਰਤਾਜ। ਹੁਣ ਮਾਂ-ਬਾਪ ਉੱਥੇ ਨੇ ਸ਼ਾਮ ਨੂੰ, ਤਾਂ ਉਹ ਵੀ ਉਹਨਾਂ ਦੇ ਨਾਲ ਹੀ ਰਹਿੰਦਾ ਵਾ। ਤੇ ਜਿਵੇਂ ਆਪਾਂ ਦੇਖਦੇ ਹਾਂ ਕਿ ਇੰਨੇ ਸਾਰੇ ਅਡਲਟ ਹੋਣ ਤੇ ਉੱਥੇ ਇੱਕ ਬੱਚਾ ਹੋਵੇ ਤਾਂ ਦਿਲ ਲਵਾਈ ਰੱਖਦਾ, ਕਦੇ ਉਹ ਕਿਸੇ ਦੇ ਨਾਲ ਥੋੜੀ ਸ਼ਰਾਰਤ ਕਰ ਲੈਂਦਾ, ਕਦੇ ਕਿਸੇ ਭਲਵਾਨ ਕੋਲ ਚਲੇ ਜਾਂਦਾ, ਕਦੇ ਐਥਲੀਟ ਕੋਲ ਚਲੇ ਜਾਂਦਾ, ਸ਼ਰਾਰਤਾਂ ਕਰਦਾ ਰਹਿੰਦਾ। ਉਹਨਾਂ ਦਾ ਵੀ ਦਿਲ ਲੱਗਿਆ ਰਹਿੰਦਾ, ਕੋਈ ਉਹਦੇ ਨਾਲ ਪੰਗੇ ਲਈ ਜਾਂਦਾ, ਮਜ਼ਾਕ ਕਰੀ ਜਾਂਦੇ, ਉਹਨੂੰ ਛੇੜੀ ਜਾਂਦੇ ਆ। ਤਾਂ ਇਹ ਮਤਲਬ ਇਸ ਤਰ੍ਹਾਂ ਦਾ ਮਾਹੌਲ ਹੈਗਾ। ਪਰ ਮਨੋਜ ਕੁਮਾਰ ਮਲਿਕ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਕੋਚ ਨੇ ਉੱਥੇ, ਕਿਉਂਕਿ ਅਖਾੜਾ ਇਹ ਕੋਈ ਇਸ ਤਰ੍ਹਾਂ ਨਹੀਂ ਕਿ ਛੋਟਾ ਮੋਟਾ ਲੋਕਲ ਲੈਵਲ ਦਾ ਨਹੀਂ, ਬਹੁਤ ਵੱਡੇ ਲੈਵਲ ਦਾ ਹੈ। ਇੰਡੀਆ ਦੇ ਬਹੁਤ ਸਾਰੇ ਐਥਲੀਟ ਨਿਕਲਦੇ ਆ ਇੱਥੋਂ। ਇਹਨਾਂ ਤੋਂ ਇਲਾਵਾ ਅਗਲੇ ਜਿਹੜੇ ਕੋਚ ਨੇ ਉਹਨਾਂ ਦਾ ਨਾਮ ਆ ਪ੍ਰਦੀਪ। ਪ੍ਰਦੀਪ ਤੋਂ ਬਾਅਦ ਅਗਲੇ ਸਤੀਸ਼ ਦਲਾਲ। ਇਹ ਤਿੰਨ ਮੇਲ ਕੋਚ ਨੇ, ਇਹਨਾਂ ਤੋਂ ਬਿਨਾਂ ਹੋਰ ਵੀ ਕੋਚ ਹੈਗੇ ਆ ਉੱਥੇ। ਤੇ ਇਸ ਤਰ੍ਹਾਂ ਦੇ ਨਾਲ ਬਹੁਤ ਸਾਰੇ ਸੈਂਕੜੇ ਉਸ ਟਾਈਮ ਦੇ ਉੱਪਰ ਪਲੇਅਰ ਨੇ ਜਿਹੜੇ ਉਸ ਅਖਾੜੇ 'ਚ ਮੌਜੂਦ ਨੇ। ਹਰ ਕੋਈ ਆਪਣਾ ਕੰਮ ਕਰੀ ਜਾਂਦਾ, ਕਿਸੇ ਦੇ ਚਿੱਤ ਚੇਤੇ ਨਹੀਂ ਹੈਗਾ ਕਿ ਅਗਲੇ ਕੁਝ ਮਿੰਟਾਂ ਦੇ ਵਿੱਚ ਇੱਥੇ ਕੀ ਹੋਣ ਵਾਲਾ, ਕਿ ਜਿਹੜੀ ਜਗ੍ਹਾ ਦੇ ਉੱਪਰ ਹਰ ਕੋਈ ਆਪਣਾ ਕੰਮ ਕਰ ਰਿਹਾ, ਆਪਣੀ ਮਿਹਨਤ ਕਰ ਰਿਹਾ, ਖੁਸ਼ੀ ਵਾਲਾ ਮਾਹੌਲ ਹੈਗਾ, ਫੈਮਿਲੀ ਵਾਲਾ ਮਾਹੌਲ ਹੈਗਾ, ਤੇ ਉੱਥੇ ਕੀ ਬਣ ਜਾਣਾ ਹੁਣੇ। ਇਸੇ ਅਖਾੜੇ ਦਾ ਇੱਕ ਪਹਿਲਾਂ ਕੋਚ ਹੁੰਦਾ ਸੀ, ਉਹ ਵੀ ਹਰਿਆਣੇ ਤੋਂ ਹੀ ਆ, ਉਹਦਾ ਨਾਮ ਸੀ ਸੁਖਵਿੰਦਰ। ਤੇ ਕੁਝ ਕਾਰਨਾਂ ਦੇ ਕਰਕੇ ਪਿੱਛੇ ਜੇ ਉਹਦੀ ਜੌਬ ਚਲੀ ਗਈ ਇੱਥੋਂ। 6:20 ਮਿੰਟ ਦੇ ਨੇੜੇ ਤੇੜੇ ਅਖਾੜੇ ਦੇ ਅੰਦਰ ਐਂਟਰ ਹੁੰਦਾ ਉਹ ਆਪਣੀ ਕਾਰ ਲੈ ਕੇ, ਤੇ ਕਾਰ ਚੋਂ ਉਤਰਦਾ ਤੇ ਇੱਕ ਸਾਈਡ ਦੇ ਉੱਪਰ ਅਖਾੜੇ ਦੇ ਉੱਪਰ ਕਮਰੇ ਬਣੇ ਹੋਏ ਆ, ਕਿਉਂਕਿ ਜਿਹੜੇ ਕਈ ਕੋਚਸ ਨੇ ਉੱਥੇ ਰੈਸਟ ਰੂਮ ਨੇ ਜਾਂ ਹੋਰ ਵੀ ਕੁਝ ਕਰਨਾ ਵਾ, ਮਸਾਜ ਵਗੈਰਾ ਹੁੰਦੀ ਆ, ਉਹ ਸਾਰਾ ਕੁਝ ਹੈਗਾ, ਤਾਂ ਉਸ ਤਰ੍ਹਾਂ ਦੇ ਕਮਰੇ ਬਣੇ। ਉਹਨਾਂ ਬਣੇ ਹੋਏ ਕਮਰਿਆਂ ਦੇ ਵਿੱਚੋਂ ਇੱਕ ਕਮਰਾ ਹੈਗਾ ਮਨੋਜ ਕੁਮਾਰ ਹੋਣਾ ਦਾ, ਕਿਉਂਕਿ ਸੀਨੀਅਰ ਕੋਚ ਨੇ, ਉਹਨਾਂ ਨੂੰ ਦਿੱਤਾ ਹੋਇਆ ਕਿ ਤੁਸੀਂ ਜੇ ਆਰਾਮ ਵਗੈਰਾ ਕਰਨਾ ਤੁਸੀਂ ਇੱਥੇ ਕਰ ਸਕਦੇ ਹੋ। ਤਾਂ ਸੁਖਵਿੰਦਰ ਕਿਉਂਕਿ ਖੁਦ ਉੱਥੇ ਪਹਿਲਾਂ ਜੌਬ ਕਰ ਚੁੱਕਿਆ, ਕੋਚ ਰਹਿ ਚੁੱਕਿਆ, ਉਹਨੂੰ ਪਤਾ ਹੈਗਾ ਕਿ ਕਿਹੜਾ ਕਮਰਾ ਹੈ ਮਨੋਜ ਕੁਮਾਰ ਹੋਣਾ ਦਾ, ਤੇ ਉਹ ਸਿੱਧਾ ਉਸ ਕਮਰੇ ਦੇ ਵਿੱਚ ਚਲੇ ਜਾਂਦਾ। ਉਹ ਥੱਲੇ ਵੀ ਜਦੋਂ ਪਾਰਕਿੰਗ ਦੇ ਵਿੱਚ ਆਪਣੀ ਗੱਡੀ ਪਾਰਕ ਕਰਦਾ ਤਾਂ ਉਹਨੂੰ ਉਦੋਂ ਹੀ ਮਤਲਬ ਆਈਡੀਆ ਹੋ ਜਾਂਦਾ। ਉਹ ਦੇਖਦਾ ਕਮਰੇ ਵੱਲ ਉੱਪਰ ਤੇ ਕਮਰਾ ਖੁੱਲਾ ਦੇਖਦਾ ਤਾਂ ਉਹਨੂੰ ਪਤਾ ਲੱਗ ਜਾਂਦਾ ਕਿ ਮਨੋਜ ਕੁਮਾਰ ਹੁਣੀ ਇਸ ਟਾਈਮ ਉੱਪਰ ਨੇ, ਆਪਣੇ ਕਮਰੇ 'ਚ ਨੇ। ਕਮਰੇ ਦੇ ਅੰਦਰ ਜਾਂਦਾ, ਕਮਰੇ ਦੇ ਅੰਦਰ ਜਾਣ ਸਾਰ ਬਿਨਾਂ ਕੋਈ ਹੋਰ ਗੱਲਬਾਤ ਕੀਤੇ ਸਿੱਧੀ ਇੱਕ ਗੋਲੀ ਮਨੋਜ ਕੁਮਾਰ ਹੋਣਾ ਦੇ ਸਿਰ ਦੇ ਵਿੱਚ ਮਾਰਦਾ ਸੁਖਵਿੰਦਰ, ਤੇ ਉੱਥੇ ਹੀ ਢੇਰ ਹੋ ਜਾਂਦੇ ਆ ਮਨੋਜ ਕੁਮਾਰ, ਗੋਲੀ ਸਿਰ ਦੇ ਵਿੱਚ ਵੱਜੀ ਆ। ਪਰ ਥੱਲੇ ਹੁਣ ਇਹ ਹੈਗਾ, ਗੋਲੀ ਦੀ ਆਵਾਜ਼ ਤਾਂ ਬਹੁਤ ਲਾਊਡ ਆ, ਤੇਜ਼ ਹੈਗੀ ਆ, ਪਰ ਜਿਹੜਾ ਥੱਲੇ ਮਿਊਜ਼ਿਕ ਚੱਲ ਰਿਹਾ ਉਹ ਵੀ ਬਹੁਤ ਜ਼ਿਆਦਾ ਉੱਚੀ ਆਵਾਜ਼ ਚੱਲ ਰਿਹਾ।
ਸਰਦੀਆਂ ਦੇ ਦਿਨ ਨੇ, ਫਰਵਰੀ ਦਾ ਮਹੀਨਾ, ਵਿਆਹਾਂ ਸ਼ਾਦੀਆਂ ਦੇ ਦਿਨ ਨੇ, ਸ਼ਾਮ ਦਾ ਮਾਹੌਲ ਆ, ਤਾਂ ਜਿਹੜੇ ਥੱਲੇ ਐਥਲੀਟ ਆਪਣੀ ਪ੍ਰੈਕਟਿਸ ਕਰ ਰਹੇ ਜਾਂ ਹੋਰ ਲੋਕ ਨੇ, ਕੋਚਿਸ ਨੇ, ਉਹਨਾਂ ਨੂੰ ਲੱਗਦਾ ਕਿ ਕੋਈ ਵਿਆਹ ਵਗੈਰਾ ਦਾ ਸਮਾਗਮ ਹੋਣਾ ਤਾਂ ਗੋਲੀਆਂ ਗਾਲੀਆਂ ਐਵੇਂ ਚਲਾਉਂਦੇ ਰਹਿੰਦੇ, ਤਾਂ ਕੋਈ ਉਹਦੇ ਵੱਲ ਧਿਆਨ ਨਹੀਂ ਦਿੰਦਾ। ਉਸ ਤੋਂ ਬਾਅਦ ਮਨੋਜ ਕੁਮਾਰ ਹੋਣਾ ਦੇ ਗੋਲੀ ਵੱਜ ਚੁੱਕੀ ਆ 6:30 ਸ਼ਾਮ ਨੂੰ। ਹੁਣ ਸੁਖਵਿੰਦਰ ਬਾਲਕਨੀ ਚ ਆਉਂਦਾ, ਬਾਲਕਨੀ ਦੇ ਵਿੱਚ ਖੜ ਕੇ ਉਹ ਥੱਲੇ ਸਾਰਿਆਂ ਨੂੰ ਪ੍ਰੈਕਟਿਸ ਕਰਦੇ ਦੇਖਦਾ। ਪ੍ਰਦੀਪ, ਮੈਂ ਤੁਹਾਨੂੰ ਦੱਸਿਆ ਜਿਹੜੇ ਹੋਰ ਕੋਚ ਨੇ, ਉਹਨਾਂ ਨੂੰ ਉਹ ਆਵਾਜ਼ ਲਾਉਂਦਾ, ਹਾਕ ਮਾਰਦਾ। ਹਾਕ ਮਾਰ ਕੇ ਉਹਨਾਂ ਨੂੰ ਕਹਿੰਦਾ ਕਿ ਮਨੋਜ ਕੁਮਾਰ ਹੋਣੀ ਜਿਹੜੇ ਕੋਚ ਨੇ ਸੀਨੀਅਰ, ਕਿ ਉਹ ਤੁਹਾਨੂੰ ਉੱਪਰ ਬੁਲਾ ਰਹੇ ਆ, ਕੋਈ ਗੱਲਬਾਤ ਕਰਨੀ ਹੈ। ਤਾਂ ਪ੍ਰਦੀਪ ਉੱਪਰ ਪਹੁੰਚਦੇ ਆ। ਪ੍ਰਦੀਪ ਮਲਿਕ, ਇਹਨਾਂ ਦਾ ਗੋਤ ਵੀ ਮਲਿਕ ਆ, ਇਹ ਵੀ ਹਰਿਆਣੇ ਤੋਂ ਹੀ ਬਿਲੋਂਗ ਕਰਦੇ ਆ, ਆਪਣੇ ਟਾਈਮ ਦੇ ਬੜੇ ਮਸ਼ਹੂਰ ਭਲਵਾਨ ਰਹੇ ਆ ਇਹ ਵੀ, ਇਸੇ ਕਰਕੇ ਇਹਨਾਂ ਨੂੰ ਐਡੇ ਵੱਡੇ ਅਖਾੜੇ ਦੇ ਵਿੱਚ ਜੌਬ ਮਿਲੀ ਆ। ਜਦੋਂ ਪ੍ਰਦੀਪ ਉੱਪਰ ਪਹੁੰਚਦੇ ਆ, ਕਮਰੇ ਦੇ ਅੰਦਰ ਜਾਂਦੇ ਆ, ਤਾਂ ਐਂਟਰੀ ਹੋਣ ਸਾਰ ਹੀ ਉਸ ਕਮਰੇ ਦੇ ਵਿੱਚ ਉਹੀ ਚੀਜ਼ ਉਹਨਾਂ ਨਾਲ ਹੁੰਦੀ ਹੈ ਜਿਹੜੀ 1-2 ਮਿੰਟ ਪਹਿਲਾਂ ਮਨੋਜ ਕੁਮਾਰ ਹੋਣਾ ਦੇ ਨਾਲ ਹੋਈ ਆ। ਤਾਂ ਸੁਖਵਿੰਦਰ ਇੱਕ ਗੋਲੀ ਪ੍ਰਦੀਪ ਹੋਣਾ ਦੇ ਬਿਲਕੁਲ ਨੇੜਿਓਂ ਕਲੋਜ਼ ਰੇਂਜ ਤੋਂ ਸਿਰ ਦੇ ਵਿੱਚ ਮਾਰਦਾ। ਹੁਣ ਸਿਰ 'ਚ ਗੋਲੀ ਵੱਜੀ ਆ ਤਾਂ ਨੈਚੁਰਲ ਆ, ਤੁਸੀਂ ਡਿੱਗ ਪਓਗੇ, ਸੱਟ ਬਹੁਤ ਜ਼ਿਆਦਾ ਆ, ਜ਼ਖਮ ਬਹੁਤ ਜ਼ਿਆਦਾ ਆ। ਤਾਂ ਉਹਨਾਂ ਦੇ ਡਿੱਗਣ ਤੋਂ ਬਾਅਦ ਸੁਖਵਿੰਦਰ ਇੱਕ ਵਾਰੀ ਫੇਰ ਵਾਪਸ ਬਾਲਕਨੀ 'ਚ ਜਾਂਦਾ। ਬਾਲਕਨੀ ਦੇ ਵਿੱਚ ਜਾ ਕੇ ਤੀਸਰੇ ਕੋਚ ਨੇ ਸਤੀਸ਼ ਦਲਾਲ, ਉਹਨਾਂ ਨੂੰ ਉੱਪਰ ਬੁਲਾ ਰਿਹਾ ਹੁੰਦਾ। ਸਤੀਸ਼ ਦਲਾਲ ਹੋਣਾ ਨਾਲ ਸੇਮ ਉਹੀ ਕਹਾਣੀ ਹੁੰਦੀ ਹੈ ਜਿਹੜੀ 1-2 ਮਿੰਟ ਪਹਿਲਾਂ ਪ੍ਰਦੀਪ ਹੋਣਾ ਨਾਲ ਹੋ ਕੇ ਹਟੀ। ਉਹਨਾਂ ਨੂੰ ਉੱਪਰ ਬੁਲਾਇਆ ਜਾਂਦਾ, ਸੁਖਵਿੰਦਰ ਬੁਲਾਉਂਦਾ, ਜਾਣ ਪਛਾਣ ਦਾ ਹੈਗਾ, ਉਹਨਾਂ ਨੂੰ ਵੀ ਪਤਾ ਪਹਿਲਾਂ ਕੋਚ ਰਿਹਾ ਵਾ। ਉੱਪਰ ਚਲੇ ਜਾਂਦੇ ਆ ਕਿਉਂਕਿ ਸੁਖਵਿੰਦਰ ਕਹਿੰਦਾ ਕਿ ਉਹ ਕੋਚ ਸਾਹਿਬ ਬੁਲਾ ਰਹੇ ਆ ਤੁਹਾਨੂੰ। ਤੇ ਉਹ ਜਦੋਂ ਹੀ ਉਹ ਉੱਪਰ ਜਾਂਦੇ ਆ, ਸੇਮ ਉਹੀ ਚੀਜ਼ ਆ, ਕਮਰੇ ਦੇ ਅੰਦਰ ਵੜਦੇ ਸਾਰ ਹੀ ਇੱਕ ਗੋਲੀ ਉਹਨਾਂ ਦੇ ਮਾਰੀ ਜਾਂਦੀ ਆ, ਉਹ ਵੀ ਥਾਂ ਤੇ ਢੇਰ ਹੋ ਜਾਂਦੇ ਆ। ਕੁਝ ਮਿੰਟਾਂ ਦੇ ਵਿੱਚ ਅਖਾੜੇ ਦੇ, ਹਰਿਆਣੇ ਦੇ ਇੱਕ ਕਹਿੰਦੇ ਕਹਾਉਂਦੇ ਅਖਾੜੇ ਦੇ, ਮੇਹਰ ਸਿੰਘ ਅਖਾੜਾ ਰੋਹਤਕ ਤੇ ਤਿੰਨ ਕੋਚ ਉਹਨਾਂ ਦੇ ਸੀਨੀਅਰਾਂ ਦੀ ਮੌਤ ਹੋ ਚੁੱਕੀ ਹੈ। ਮੌਤ ਨਹੀਂ ਹੋ ਚੁੱਕੀ, ਉਹਨਾਂ ਦਾ ਕਤਲ ਹੋ ਚੁੱਕਿਆ ਇੱਕ ਕਮਰੇ ਦੇ ਅੰਦਰ। ਤੇ ਉਸ ਤੋਂ ਬਾਅਦ ਸੁਖਵਿੰਦਰ ਉਸ ਕਮਰੇ ਨੂੰ ਬਾਹਰੋਂ ਕੁੰਡਾ ਲਾ ਦਿੰਦਾ, ਕੁੰਡਾ ਲਾਉਣ ਤੋਂ ਬਾਅਦ ਉਹਨੂੰ ਜਿੰਦਾ ਲਾ ਦਿੰਦਾ। ਹਾਲੇ ਜੋ ਜਨੂਨ ਉਹਦੇ ਸਿਰ ਦੇ ਉੱਪਰ ਸਵਾਰ ਆ, ਖੂਨ ਸਵਾਰ ਆ, ਉਹ ਹਾਲੇ ਵੀ ਠੰਡਾ ਨਹੀਂ ਹੋਇਆ। ਉਸ ਤੋਂ ਬਾਅਦ ਉੱਥੇ ਇੱਕ ਛੋਟੀ ਉਮਰ ਦੀ ਐਥਲੀਟ ਆ ਪੂਜਾ, ਉਹ ਐਥਲੈਟਿਕਸ ਦੀ ਪ੍ਰੈਕਟਿਸ ਕਰਦੀ ਆ। ਇਹ 2021 ਦੀ ਗੱਲ ਆ ਜਿਹੜੀ ਮੈਂ ਤੁਹਾਨੂੰ ਸੁਣਾ ਰਿਹਾ। 2019 ਤੇ 2020 ਦੋਨੇ ਸਾਲ ਪਿਛਲੇ ਲਗਾਤਾਰ 2 ਸਾਲ ਪੂਜਾ ਨੈਸ਼ਨਲ ਚੈਂਪੀਅਨ ਰਹੀ ਹੋਈ। ਉਹ ਕੁੜੀ ਜਿਹੜੀ ਪੂਰੇ ਇੰਡੀਆ ਦੇ ਵਿੱਚ ਨੰਬਰ 1 ਆ, ਐਥਲੈਟਿਕਸ ਦੇ ਵਿੱਚ ਨੰਬਰ 1, ਆਪਣੀ ਪ੍ਰੈਕਟਿਸ ਕਰ ਰਹੀ ਹੈ ਥੱਲੇ। ਛੋਟੀ ਉਮਰ ਦੀ, 18-19 ਸਾਲ ਦੀ ਉਹਦੀ ਉਮਰ ਆ। ਕਰੀਅਰ ਅੱਗੇ ਬਹੁਤ ਜ਼ਿਆਦਾ ਪਿਆ ਵਾ, ਲੋਕਾਂ ਨੂੰ ਉਮੀਦਾਂ ਬਹੁਤ ਨੇ ਇਸ ਲੜਕੀ ਦੇ ਉੱਪਰ ਕਿ ਨੈਸ਼ਨਲ ਚੈਂਪੀਅਨ ਤਾਂ ਬਣ ਗਈ, ਹੁਣ ਇੰਟਰਨੈਸ਼ਨਲ ਲੈਵਲ ਦੇ ਉੱਪਰ ਵੀ ਖੇਡੂਗੀ ਤੇ ਅਵਾਰਡ ਲੈ ਕੇ ਆਊਗੀ, ਕੰਟਰੀ ਦੇ ਲਈ ਮੈਡਲ ਲੈ ਕੇ ਆਊਗੀ। ਤਾਂ ਹੁਣ ਪਰ ਸੁਖਵਿੰਦਰ ਉਹਦੇ ਲਈ ਕੋਈ ਹੋਰ ਪਲਾਨ ਰੱਖੇ ਹੋਏ ਆ। ਸੁਖਵਿੰਦਰ ਨੇ ਉਹਨੂੰ ਬੁਲਾਉਂਦਾ ਬਾਲਕਨੀ ਦੇ ਵਿੱਚੋਂ ਤੇ ਉਹਨੂੰ ਕਹਿੰਦਾ ਕਿ ਕੋਚ ਸਾਹਿਬ ਬੁਲਾ ਰਹੇ ਆ।
ਹੁਣ ਇੱਥੇ ਹੋ ਸਕਦਾ ਤੁਹਾਡੇ ਜਿਹੜੇ ਮੇਰੇ ਦੋਸਤ ਸੁਣ ਰਹੇ ਆ ਇਹ ਗੱਲ, ਤਾਂ ਉਹ ਕਿਸੇ ਨਾ ਕਿਸੇ ਨੂੰ ਜ਼ਰੂਰ ਲੱਗੇ ਕਿ ਕਿਉਂ ਇਹ ਸਾਰੇ ਲੋਕ ਉੱਪਰ ਜਾ ਰਹੇ ਆ। ਤਾਂ ਇੱਕ ਚੀਜ਼ ਤੁਹਾਨੂੰ ਦੱਸ ਦਿੰਦਾ ਜਿਹੜੀ ਜਿਮ ਨਾਲ ਰਿਲੇਟਡ ਜਾਂ ਅਖਾੜਿਆਂ ਨਾਲ ਰਿਲੇਟਡ ਆ, ਕਿ ਜੋ ਕੋਚ ਹੁੰਦੇ ਆ ਉਹਨਾਂ ਦੀ ਜਿਹੜੀ ਰਿਸਪੈਕਟ ਹੁੰਦੀ ਆ, ਇੱਜ਼ਤ, ਕਦਰ, ਮਾਣ ਜਿਹੜਾ ਹੁੰਦਾ ਉਹ ਬਹੁਤ ਜ਼ਿਆਦਾ ਹੁੰਦਾ। ਜਦੋਂ ਹੀ ਤੁਸੀਂ ਆਪਣੀ ਐਕਸਰਸਾਈਜ਼ ਵਗੈਰਾ ਸਟਾਰਟ ਕਰਦੇ ਹੋ ਤਾਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਹੀ ਕਰਦੇ ਹੋ, ਤਾਂ ਜੇ ਉੱਪਰ ਬੁਲਾ ਰਹੇ ਤਾਂ ਕੋਈ ਗੱਲ ਹੋਊਗੀ, ਤਾਂ ਤੁਸੀਂ ਇਹ ਨਹੀਂ ਕਹਿ ਸਕਦੇ, ਤੁਹਾਨੂੰ ਜਾਣਾ ਹੀ ਪੈਣਾ ਵਾ। ਤਾਂ ਉਸੇ ਹੀ ਚੱਕਰ ਦੇ ਵਿੱਚ ਸਾਰੇ ਉੱਪਰ ਜਾਈ ਜਾਂਦੇ ਆ, ਕਿਉਂਕਿ ਸੁਖਵਿੰਦਰ ਹਰੇਕ ਵਾਰ ਨਾਮ ਵਰਤ ਰਿਹਾ ਵਾ ਮਨੋਜ ਕੁਮਾਰ ਮਲਿਕ ਦਾ। ਆਪਣੇ ਟਾਈਮ ਦੇ ਵੈਸੇ ਵੀ ਉਹ ਕਹਿੰਦੇ ਕਹਾਉਂਦੇ ਭਲਵਾਨ ਰਹੇ ਆ। ਤਾਂ ਜਦੋਂ ਮਨੋਜ ਕੁਮਾਰ ਦਾ ਨਾਮ ਲੈ ਕੇ ਪੂਜਾ ਨੂੰ ਉੱਪਰ ਬੁਲਾਇਆ ਜਾਂਦਾ, ਤਾਂ ਹੁਣ ਉਹ ਕਮਰਾ ਬੰਦ ਹੋ ਚੁੱਕਿਆ ਜਿੱਥੇ, ਕਿਉਂਕਿ ਉੱਥੇ ਤਿੰਨ ਲਾਸ਼ਾਂ ਆਲਰੇਡੀ ਪਈਆਂ ਨੇ। ਇੱਕ ਹੋਰ ਕਮਰਾ ਵਾ ਜਿਹੜਾ ਲੇਡੀਜ਼ ਦਾ ਕਮਰਾ, ਔਰਤਾਂ ਦਾ ਕਮਰਾ, ਫੀਮੇਲ ਐਥਲੀਟਸ ਦਾ ਕਮਰਾ ਵਾ, ਉਹ ਖੁੱਲ੍ਹਾ ਵਾ। ਪੂਜਾ ਉਸ ਕਮਰੇ ਦੇ ਵਿੱਚ ਜਾਂਦੀ ਆ। ਉਹਦੇ ਐਂਟਰ ਹੋਣ ਸਾਰ ਹੀ ਪਹਿਲੀਆਂ ਤਿੰਨਾਂ ਲੋਕਾਂ ਨੂੰ ਇੱਕ ਇੱਕ ਗੋਲੀ ਮਾਰੀ ਜਾਂਦੀ ਆ। ਪੂਜਾ ਨਾਲ ਸਿਰਫ ਇੰਨੀ ਕੁ ਗੱਲ ਡਿਫਰੈਂਟ ਹੁੰਦੀ ਹੈ, ਜਿੱਥੇ ਬਾਕੀ ਤਿੰਨਾਂ ਜਣਿਆਂ ਨੂੰ ਇੱਕ ਇੱਕ ਗੋਲੀ ਮਾਰੀ ਗਈ ਆ, ਪੂਜਾ ਦੇ ਸਿਰ ਦੇ ਵਿੱਚ ਦੋ ਗੋਲੀਆਂ ਮਾਰੀਆਂ ਜਾਂਦੀਆਂ। ਤਾਂ ਹੁਣ ਦੋ ਗੋਲੀਆਂ ਸਿਰ ਦੇ ਵਿੱਚ ਵੱਜ ਗਈਆਂ ਤਾਂ ਚਾਂਸ ਕੋਈ ਹੈ ਨਹੀਂਗਾ ਤੁਹਾਡਾ। ਉਹ ਐਥਲੀਟ ਜਿਹਦੇ ਉੱਪਰ ਪੂਰੇ ਮਤਲਬ ਕੰਟਰੀ ਨੂੰ ਉਮੀਦਾਂ ਨੇ, ਜਿਹੜੀ ਦੋ ਵਾਰ ਦੀ ਨੈਸ਼ਨਲ ਚੈਂਪੀਅਨ ਰਹੀ ਹੋਈ ਆ, ਤੇ ਉਹ ਜ਼ਿੰਦਗੀ ਦੀ ਲੜਾਈ ਹਾਰ ਗਈ, ਡਿੱਗ ਜਾਂਦੀ ਆ। ਉਸ ਤੋਂ ਅਗਲਾ ਨੰਬਰ ਆਉਂਦਾ ਸਾਕਸ਼ੀ ਹੁਣਾਂ ਦਾ, ਜਿਹੜੇ ਮਨੋਜ ਕੁਮਾਰ ਹੁਣਾਂ ਦੇ ਵਾਈਫ ਨੇ, ਜਿਨ੍ਹਾਂ ਨੂੰ ਰੇਲਵੇ ਦੇ ਵਿੱਚ ਜੌਬ ਮਿਲੀ ਹੋਈ ਆਪਣੀ ਐਥਲੈਟਿਕਸ ਕਰਕੇ, ਕਿਉਂਕਿ ਬਹੁਤ ਸਾਰੇ ਅਵਾਰਡ ਜਿੱਤੇ ਹੋਏ ਆ ਉਹਨਾਂ ਨੇ, ਤੇ ਉੱਥੇ ਕੋਚ ਵੀ ਨੇ ਉਹ। ਉਹ ਥੱਲੇ ਆਪਣੀ ਪ੍ਰੈਕਟਿਸ ਕਰ ਰਹੇ ਆ। ਕੋਲੇ ਉਹਨਾਂ ਦਾ 3 ਸਾਲ ਦਾ ਬੱਚਾ ਜਿਹੜਾ ਹੈਗਾ ਸਰਤਾਜ, ਉਹ ਵੀ ਖੇਡ ਰਿਹਾ ਵਾ। ਤੇ ਸਾਕਸ਼ੀ ਹੁਣਾਂ ਨੂੰ ਬੁਲਾਉਂਦੇ ਆ ਕਿ ਤੁਹਾਨੂੰ ਮਨੋਜ ਕੁਮਾਰ ਬੁਲਾ ਰਹੇ ਆ। ਉਹ ਹੈੱਡ ਕੋਚ ਵੀ ਨੇ ਉੱਥੋਂ ਦੇ ਤੇ ਉਹਨਾਂ ਦੇ ਹਸਬੈਂਡ ਵੀ ਨੇ, ਤੇ ਸਾਕਸ਼ੀ ਵੀ ਆ ਜਾਂਦੇ ਨੇ। ਸਾਰੇ ਬਾਰੋ-ਬਾਰ ਆਈ ਜਾ ਰਹੇ ਆ ਤੇ ਇੱਕ ਇਨਸਾਨ ਉੱਪਰ ਹੈਗਾ, ਉਹ ਸਾਰਿਆਂ ਨੂੰ ਮਾਰੀ ਜਾ ਰਿਹਾ। ਥੱਲੇ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ, ਕਿਉਂਕਿ ਜਿਹੜਾ ਮਿਊਜ਼ਿਕ ਹੈਗਾ ਉਹ ਬਹੁਤ ਉੱਚੀ ਵੱਜ ਰਿਹਾ ਤੇ ਉਹਦੇ ਵਿੱਚ ਗੋਲੀਆਂ ਵਗੈਰਾ ਦੀ ਉਹਨਾਂ ਨੂੰ ਲੱਗ ਰਿਹਾ ਕਿ ਪਟਾਕੇ ਚੱਲ ਰਹੇ ਆ। ਸਾਕਸ਼ੀ ਉੱਪਰ ਚਲੇ ਜਾਂਦੇ। ਹੁਣ ਵਾਰੀ ਸਾਕਸ਼ੀ ਦੀ ਹੈ ਇਸ ਦੁਨੀਆ ਤੋਂ ਵਿਦਾ ਹੋਣ ਦੀ। ਇੱਕ ਗੋਲੀ ਉਹਨਾਂ ਦੇ ਸਿਰ ਦੇ ਵਿੱਚ ਮਾਰੀ ਜਾਂਦੀ ਆ, ਸਾਕਸ਼ੀ ਦੀ ਮੌਤ ਹੋ ਜਾਂਦੀ ਆ। ਪੰਜ ਜਾਣਿਆਂ ਦੇ ਗੋਲੀਆਂ ਵੱਜ ਚੁੱਕੀਆਂ ਨੇ, ਪਰ ਇਹ ਇਨਸਾਨ ਜਿਹੜਾ ਵਾ ਇਹ ਕੁਝ ਸੋਚ ਕੇ ਆਇਆ ਵਾ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਕਿ ਮੌਤ ਦਾ ਰੂਪ ਧਾਰ ਕੇ ਆਇਆ ਵਾ, ਮੌਤ ਦਾ ਦੇਵਤਾ ਖੁਦ ਬਣ ਕੇ ਆਇਆ ਵਾ, ਖੁਦ ਇੰਨੇ ਲੋਕਾਂ ਦਾ ਕਾਲ ਬਣ ਕੇ ਆਇਆ। ਤਾਂ ਉਸ ਕਮਰੇ ਨੂੰ ਉਸ ਤੋਂ ਬਾਅਦ ਉਹ ਜਿੰਦਾ ਲਾ ਦਿੰਦਾ, ਫਿਰ ਉਹ ਥੱਲੇ ਚਲਾ ਜਾਂਦਾ ਜਿੱਥੇ ਸਾਰੇ ਲੋਕ ਪ੍ਰੈਕਟਿਸ ਕਰ ਰਹੇ ਆ। ਤੇ ਉਹ ਸਰਤਾਜ, ਉਹ ਛੋਟਾ ਜਿਹਾ ਬੱਚਾ ਉੱਥੇ ਰੁੜ ਰਿਹਾ, ਖੇਡ ਰਿਹਾ ਵਾ, ਉਹਨੂੰ ਕੋਈ ਪਤਾ ਨਹੀਂ ਹੈਗਾ ਕਿ ਉਹਦੇ ਮਾਂ ਤੇ ਬਾਪ ਇਸ ਦੁਨੀਆ ਤੋਂ ਚਲੇ ਗਏ ਆ। ਉਸ ਤੋਂ ਬਾਅਦ ਉਹ ਸਰਤਾਜ ਨੂੰ ਗੋਦੀ ਚੱਕਦਾ, ਕਿਉਂਕਿ ਜਾਣਦਾ ਵੀ ਹੈਗਾ ਸਰਤਾਜ ਨੂੰ, ਤੇ ਉਹਨੂੰ ਗੋਦੀ ਚੱਕ ਕੇ ਵਾਪਸ ਉੱਪਰ ਲੈ ਕੇ ਆਉਂਦਾ। ਵਾਪਸ ਉੱਪਰ ਲਿਜਾ ਕੇ ਦੁਬਾਰਾ ਇੱਕ ਵਾਰੀ ਉਹ ਕਮਰਾ ਖੋਲ੍ਹਦਾ ਜਿੱਥੇ ਥੋੜ੍ਹੀ ਦੇਰ ਪਹਿਲਾਂ ਹੀ ਉਹਨੇ ਸਰਤਾਜ ਦੇ ਮਦਰ ਨੂੰ ਗੋਲੀ ਮਾਰੀ ਆ, ਸਾਕਸ਼ੀ ਹੁਣਾਂ ਨੂੰ। ਉੱਥੇ ਬਿਲਕੁਲ ਇੱਕ ਛੋਟੇ ਬੱਚੇ ਦੀਆਂ, 3 ਸਾਲ ਦੇ ਬੱਚੇ ਦੀਆਂ ਦੋਨੇ ਅੱਖਾਂ ਦੇ ਵਿਚਕਾਰ ਇੱਥੇ ਮੱਥੇ ਦੇ ਵਿੱਚ ਉਹ ਗੋਲੀ ਮਾਰਦਾ। ਤੇ ਹੁਣ ਕਿਸ ਤਰ੍ਹਾਂ ਦੀ ਇਹ ਹੈਵਾਨੀਅਤ ਹੋਊਗੀ, ਕਿਸ ਤਰ੍ਹਾਂ ਦੀ ਇਹ ਨਫ਼ਰਤ ਹੋਊਗੀ, ਕੀ ਉਹਦੇ ਦਿਮਾਗ 'ਚ ਹੋਊਗਾ, ਇਹ ਬੜੀ ਅਜੀਬ ਚੀਜ਼ ਹੈਗੀ ਹੈ ਕਿ ਇੱਕ 3 ਸਾਲ ਦੇ ਬੱਚੇ ਨੂੰ ਤੁਸੀਂ ਇਸ ਤਰ੍ਹਾਂ ਮਾਰ ਰਹੇ ਹੋ। ਤਾਂ ਉਹ ਡਿੱਗ ਜਾਂਦਾ ਉਹ ਵੀ। 6 ਬੰਦਿਆਂ ਨੂੰ ਗੋਲੀਆਂ ਵੱਜ ਚੁੱਕੀਆਂ ਨੇ। ਹੁਣ ਸੁਖਵਿੰਦਰ ਥੱਲੇ ਜਾਂਦਾ, ਜਿਹੜਾ ਕੁਝ ਉਹਨੇ ਅਖਾੜੇ ਦੇ ਵਿੱਚ ਕਰਨਾ ਸੀ ਉਹ ਕਰ ਚੁੱਕਿਆ। ਉਸ ਤੋਂ ਬਾਅਦ ਇੱਕ ਟਾਰਗੇਟ ਉਹਦਾ ਹਾਲੇ ਵੀ ਬਚਿਆ, ਉਹ ਵੀ ਉੱਥੋਂ ਦੇ ਇੱਕ ਕੋਚ ਨੇ, ਉਹਨਾਂ ਦਾ ਨਾਮ ਆ ਅਮਰਜੀਤ। ਤੇ ਜਦੋਂ ਥੱਲੇ ਪਹੁੰਚਦਾ ਤੇ ਅਮਰਜੀਤ ਹੋਣੀ ਥੱਲੇ ਹੁੰਦੇ ਆ ਤੇ ਉਹ ਉਹਨੂੰ ਪਹਿਲਾਂ ਦਿਖਦੇ ਨਹੀਂ ਕਿ ਉਹਨਾਂ ਨੂੰ ਉੱਪਰ ਬੁਲਾ ਸਕੇ, ਪਰ ਹੁਣ ਕਿਉਂਕਿ ਖੇਲ ਓਪਨ ਹੋ ਚੁੱਕਿਆ, 6 ਜਣਿਆਂ ਨੂੰ ਉਹ ਮਾਰ ਚੁੱਕਿਆ, ਤਾਂ ਹੁਣ ਉਹ ਰਿਵਾਲਵਰ ਉਹਦੇ ਹੱਥ ਦੇ ਵਿੱਚ ਜਾਂ ਜੋ ਵੀ ਗਨ ਉਹਦੇ ਕੋਲੇ ਆ ਉਹ ਉਸੇ ਤਰ੍ਹਾਂ ਹੀ ਫੜੀ ਆ। ਜਦੋਂ ਥੱਲੇ ਪਹੁੰਚਦਾ ਵਾ ਤਾਂ ਅਮਰਜੀਤ ਉਹਨਾਂ ਨੂੰ ਦੇਖਦਾ, ਹੱਥ ਦੇ ਵਿੱਚ ਰਿਵਾਲਵਰ ਫੜਿਆ ਹੋਇਆ। ਜਦੋਂ ਇੰਨੇ ਕਤਲ ਤੁਸੀਂ ਕਰਕੇ ਹਟੇ ਹੋ ਤਾਂ ਤੁਹਾਡੀ ਸ਼ਕਲ, ਹਾਵ ਭਾਵ ਬਦਲ ਜਾਂਦੇ ਆ, ਤਾਂ ਅਮਰਜੀਤ ਹੋਣੀ ਉਦੋਂ ਹੀ ਸਮਝ ਲੈਂਦੇ ਆ। ਪਰ ਇਸ ਤੋਂ ਪਹਿਲਾਂ ਕਿ ਉੱਥੋਂ ਭੱਜ ਸਕਦੇ, ਇੱਕ ਗੋਲੀ ਉਹਨਾਂ ਦੇ ਵੱਜਦੀ ਆ। ਪਰ ਇਸ ਵਾਰ ਕਿਉਂਕਿ ਪੁਆਇੰਟ ਬਲੈਂਕ ਰੇਂਜ ਤੋਂ ਗੋਲੀ ਨਹੀਂ ਵੱਜੀ ਹੋਈ, ਦੂਰੋਂ ਵੱਜੀ ਆ, ਤਾਂ ਇਹ ਜਿਹੜੀ ਗੋਲੀ ਆ ਉਹ ਜਾਨਲੇਵਾ ਨਹੀਂ ਹੈਗੀ, ਪਰ ਵੱਜੀ ਹੈ ਉਹਨਾਂ ਦੇ ਸਿਰ ਤੇ। ਤਾਂ ਅਮਰਜੀਤ ਉੱਥੋਂ ਭੱਜ ਲੈਂਦੇ ਆਪਣੀ ਜਾਨ ਬਚਾ ਕੇ। ਬਿਲਕੁਲ ਨਾਲ ਪਰਲੇ ਪਾਸੇ ਕਾਲਜ ਹੈਗਾ ਵਾ ਤੇ ਉਹਨਾਂ ਨੂੰ ਲੱਗਦਾ ਕਿ ਮੈਂ ਕਾਲਜ ਦੇ ਅੰਦਰ ਕਿਸੇ ਤਰ੍ਹਾਂ ਵੜ ਜਾਊਂਗਾ ਤਾਂ ਜਾਨ ਬਚਾ ਲੂੰਗਾ। ਪਰ ਹੁਣ ਤੱਕ ਇਹ ਆ ਕਿ ਜਿਹੜਾ ਸੁਖਵਿੰਦਰ ਆ, ਅਮਰਜੀਤ ਉਹਨਾਂ ਦੇ ਇੱਕ ਗੋਲੀ ਮਾਰ ਚੁੱਕਿਆ, ਛੇਆਂ ਨੂੰ ਵੈਸੇ ਮਾਰ ਚੁੱਕਿਆ, ਤਾਂ ਉਹਨੂੰ ਲੱਗਦਾ ਕਿ ਹੁਣ ਬਹੁਤ ਹੈਗਾ ਤੇ ਜੇ ਮੈਂ ਅਮਰਜੀਤ ਦੇ ਪਿੱਛੇ ਜਾਊਂਗਾ ਤਾਂ ਹੋ ਸਕਦਾ ਕਿ ਮੈਂ ਫੜਿਆ ਜਾਵਾਂ। 6:20 ਦੇ ਉੱਪਰ ਸੁਖਵਿੰਦਰ ਕਾਲਜ ਅਖਾੜੇ ਦੇ ਅੰਦਰ ਆਉਂਦਾ। 6:35-40 ਮਿੰਟ ਤੱਕ ਸਭ ਕੁਝ ਖਤਮ ਹੋ ਚੁੱਕਿਆ, 6 ਜ਼ਿੰਦਗੀਆਂ ਖਤਮ ਹੋ ਚੁੱਕੀਆਂ ਨੇ ਤੇ ਉਸ ਤੋਂ ਬਾਅਦ ਉੱਥੋਂ ਭੱਜ ਜਾਂਦਾ ਉਹ। ਤਾਂ ਹੁਣ ਕਿਉਂਕਿ ਹੁਣ ਗੋਲੀਆਂ ਸਾਹਮਣੇ ਚੱਲਦੀਆਂ ਦਿਖੀਆਂ ਨੇ ਤੇ ਉੱਥੋਂ ਦੇ ਇੱਕ ਕੋਚ ਨੂੰ, ਅਮਰਜੀਤ ਹੋਣਾ ਨੂੰ ਲੋਕਾਂ ਨੇ ਭੱਜਦੇ ਦੇਖਿਆ, ਪਿੱਛੇ ਸੁਖਵਿੰਦਰ ਨੂੰ ਗੋਲੀਆਂ ਚਲਾਉਂਦੇ ਦੇਖਿਆ, ਤਾਂ ਤੇ ਪਰ ਜਦ ਨੂੰ ਕੋਈ ਸੁਖਵਿੰਦਰ ਵੱਲ ਨੂੰ ਹੁੰਦਾ ਤੇ ਉਹਨੂੰ ਫੜਨ ਦੀ ਕੋਸ਼ਿਸ਼ ਕਰਦਾ, ਉਦੋਂ ਤੱਕ ਉਹ ਨਿਕਲ ਚੁੱਕਿਆ। ਹਨੇਰਾ ਵੀ ਹੋਇਆ ਹੋਇਆ, ਗੱਡੀ ਬਾਜ਼ਾਰ ਦੇ ਵੱਲ ਜਾਂਦੀ ਆ, ਹਾਈਵੇ ਤੇ ਚੜ੍ਹਦੀ ਆ ਤੇ ਨਿਕਲ ਜਾਂਦੀ ਆ। ਪਰ ਹੁਣ ਇੰਨੇ ਟਾਈਮ ਦੇ ਵਿੱਚ ਉਹ ਨਿਕਲ ਚੁੱਕਿਆ ਲੋਕਾਂ ਨੂੰ ਮਾਰ ਕੇ, ਪਰ ਪਿੱਛੇ ਹੁਣ ਲੋਕ ਉੱਥੇ ਇਕੱਠੇ ਹੋਣਾ ਸ਼ੁਰੂ ਹੋ ਗਏ, ਰੌਲਾ ਪੈ ਗਿਆ ਪੂਰੇ ਸ਼ਹਿਰ ਦੇ ਵਿੱਚ ਕਿ ਗੋਲੀਆਂ ਚੱਲੀਆਂ ਨੇ। ਤੇ ਉਸ ਤੋਂ ਬਾਅਦ ਜਦੋਂ ਲੋਕ ਉੱਪਰ ਜਾਂਦੇ ਆ, ਉਹਨਾਂ ਨੂੰ ਹਾਲੇ ਇਹ ਨਹੀਂ ਪਤਾ ਕਿ ਉੱਪਰ ਕੀ ਹੋਇਆ। ਉਹਨਾਂ ਨੂੰ ਸਿਰਫ ਇੰਨਾ ਹੀ ਪਤਾ ਲੋਕਾਂ ਨੂੰ ਕਿ ਉੱਥੋਂ ਦੇ ਇੱਕ ਕੋਚ ਨੇ ਅਮਰਜੀਤ, ਉਹਨਾਂ ਦੇ ਪਿੱਛੇ ਪਿਸਤੌਲ ਲੈ ਕੇ ਭੱਜਿਆ ਹੈ ਇੱਕ ਪੁਰਾਣਾ ਕੋਚ ਸੁਖਵਿੰਦਰ, ਉਹਨਾਂ ਦੇ ਗੋਲੀ ਵੱਜੀ ਆ ਤੇ ਉਹ ਕਾਲਜ ਵੱਲ ਚਲੇ ਗਏ। ਤੇ ਪਰ ਕਿਸੇ ਨੂੰ ਖਿਆਲ ਇਹ ਆਉਂਦਾ ਕਿ ਇਹ ਉੱਪਰ ਵੀ ਸੀਗਾ ਤੇ ਬਾਕੀ 5-6 ਜਾਣੇ ਉੱਪਰ ਗਏ ਨੇ। ਤਾਂ ਕੋਈ ਇੱਕ ਜਾਣਾ ਜਦੋਂ ਉੱਪਰ ਜਾਂਦਾ ਤਾਂ ਉੱਪਰ ਜਾ ਕੇ ਜਦੋਂ ਉਹ ਸਾਰਾ ਕੁਝ ਦੇਖਦੇ ਆ, ਉਹ ਦਰਵਾਜ਼ੇ ਖੋਲ੍ਹੇ ਜਾਂਦੇ ਆ, ਕਿਉਂਕਿ ਉਹਨਾਂ ਦੇ ਦਿਮਾਗ 'ਚ ਸੀ ਕਿ ਉਹ ਬੰਦੇ ਉੱਪਰ ਤਾਂ ਗਏ ਆ ਤੇ ਪਰ ਗਏ ਕਿੱਥੇ? ਕਿਉਂਕਿ ਜਦੋਂ ਦਰਵਾਜ਼ਿਆਂ ਨੂੰ ਖੋਲ੍ਹਿਆ ਜਾਂਦਾ ਤਾਂ ਫੇਰ ਜਿਹੜਾ ਸੀਨ ਲੋਕਾਂ ਦੇ ਸਾਹਮਣੇ ਆਉਂਦਾ ਤੇ ਉੱਥੋਂ ਇਹ ਵਾਰਦਾਤ ਦਾ ਜਿਹੜਾ ਲੈਵਲ ਹੈਗਾ ਉਹ ਨੈਕਸਟ ਲੈਵਲ ਤੇ ਪਹੁੰਚ ਜਾਂਦਾ। ਬਹੁਤ ਛੇਤੀ ਪੁਲਿਸ ਆ ਜਾਂਦੀ ਆ। ਪੁਲਿਸ ਦੇ ਸਾਹਮਣੇ ਹੁਣ 6 ਬੰਦੇ ਪਏ ਆ ਜਿਨ੍ਹਾਂ ਤੇ ਗੋਲੀਆਂ ਵੱਜੀਆਂ ਹੋਈਆਂ ਨੇ। ਜਦੋਂ ਉੱਥੇ ਜਾਂਦੇ ਆ, ਨਬਜ਼ਾਂ ਵਗੈਰਾ ਦੇਖਦੇ ਆ, ਚੈੱਕ ਕਰਦੇ ਆ, ਸਾਕਸ਼ੀ ਮਲਿਕ, ਪੂਜਾ, ਉਹ ਲੜਕੀ ਜਿਹੜੀ 2 ਵਾਰ ਨੈਸ਼ਨਲ ਚੈਂਪੀਅਨ ਰਹੀ ਆ, ਤੇ ਪ੍ਰਦੀਪ, ਇਹ ਤਿੰਨੇ ਜਾਣੇ ਆਲਰੇਡੀ ਮਤਲਬ ਇਹਨਾਂ ਦੀ ਜ਼ਿੰਦਗੀ ਖਤਮ ਹੋ ਚੁੱਕੀ ਸੀਗੀ, ਇਹਨਾਂ ਦੀ ਡੈਥ ਹੋ ਚੁੱਕੀ ਸੀ। ਪਰ ਮਨੋਜ ਕੁਮਾਰ ਜਿਹੜੇ ਹੈੱਡ ਕੋਚ ਸੀਗੇ ਤੇ ਸਰਤਾਜ ਉਹ ਛੋਟਾ ਬੱਚਾ, ਅਜੀਬ ਗੱਲ ਆ ਕਿ ਸਭ ਤੋਂ ਉਹ ਛੋਟਾ ਬੱਚਾ ਸੀ ਤੇ ਗੋਲੀ ਅੱਖਾਂ ਦੇ ਬਿਲਕੁਲ ਵਿਚਕਾਰ ਮਾਰੀ ਗਈ, ਤੇ ਪਰ ਫਿਰ ਵੀ ਇੱਕ ਸਰਤਾਜ ਤੇ ਸਤੀਸ਼ ਦਲਾਲ, ਇਹ ਤਿੰਨ ਜਾਣੇ ਹਾਲੇ ਵੀ ਇਹਨਾਂ ਦੇ ਸਾਹ ਚੱਲਦੇ ਸੀਗੇ। ਇਹਨਾਂ ਨੂੰ ਫੌਰਨ ਐਂਬੂਲੈਂਸ ਲਈ ਜਾਂਦੀ ਹੈ ਤੇ ਇਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ। ਪਰ ਹਸਪੀਟਲ ਪਹੁੰਚਣ ਤੱਕ ਜਿਹੜੇ ਮਨੋਜ ਕੁਮਾਰ ਨੇ ਉਹ ਦਮ ਤੋੜ ਦਿੰਦੇ। ਹਸਪਤਾਲ ਜਦੋਂ ਪਹੁੰਚਦੇ ਆ, ਡਾਕਟਰ ਉਹਨਾਂ ਨੂੰ ਦੇਖਦੇ ਆ ਤੇ ਉਹਨਾਂ ਨੂੰ ਡੈੱਡ ਡਿਕਲੇਅਰ ਕਰ ਦਿੰਦੇ ਆ, ਤੇ ਸਤੀਸ਼ ਦਲਾਲ ਵੀ ਉਹਨਾਂ ਦੇ ਨਾਲ ਹੀ ਰਸਤੇ ਦੇ ਵਿੱਚ ਹੀ ਦਮ ਤੋੜ ਦਿੰਦੇ ਆ। ਬਚਦਾ ਵਾ ਸਿਰਫ ਉਹ ਛੋਟਾ ਸਰਤਾਜ, 3 ਸਾਲ ਦਾ ਉਹ ਬੱਚਾ, ਹਾਲਤ ਪਰ ਉਹਦੀ ਕ੍ਰਿਟੀਕਲ ਹੈਗੀ ਆ, ਤਾਂ ਵੈਂਟੀਲੇਟਰ ਦੇ ਉੱਪਰ ਉਹਨੂੰ ਪਾਇਆ ਜਾਂਦਾ, ਰੱਖਿਆ ਜਾਂਦਾ ਵਾ। ਤਾਂ ਇਸ ਪੂਰੇ ਗੋਲੀकांਡ ਦੇ ਵਿੱਚ 7 ਜਾਣਿਆਂ ਦੇ ਗੋਲੀਆਂ ਵੱਜੀਆਂ ਨੇ, ਜਿਨ੍ਹਾਂ ਦੇ ਵਿੱਚੋਂ ਪੰਜਾਂ ਦੀ ਮੌਤ ਹੋ ਚੁੱਕੀ ਆ। ਹਾਲੇ ਤੱਕ ਜਿਹੜੇ ਜਿਉਂਦੇ ਬਚੇ ਉਹਨਾਂ ਦੇ ਵਿੱਚੋਂ ਇੱਕ ਨੇ ਕੋਚ ਅਮਰਜੀਤ, ਉਹਨਾਂ ਦੀ ਗੋਲੀ ਵੀ ਇੰਨੀ ਕੋਈ ਜਾਨਲੇਵਾ ਨਹੀਂ ਹੈਗੀ, ਤਾਂ ਉਹਨਾਂ ਦਾ ਡਾਕਟਰ ਕਹਿੰਦੇ ਆ ਕਿ ਹਾਂ ਖਤਰੇ ਤੋਂ ਬਾਹਰ ਹੈਗੇ ਨੇ ਇਹ। ਪਰ ਇੱਕ ਦੂਸਰਾ ਇਨਸਾਨ ਆ, ਉਹ 3 ਸਾਲ ਦਾ ਬੱਚਾ, ਉਹਦੀ ਹਾਲਤ ਬਹੁਤ ਹੀ ਕ੍ਰਿਟੀਕਲ ਆ। 5 ਜਾਣਿਆਂ ਦੀ ਮੌਤ ਹੋ ਚੁੱਕੀ। ਤਾਂ ਹੁਣ ਇੱਥੇ ਪੁਲਿਸ ਵਾਲੇ, ਕਿਉਂਕਿ ਉਹਨਾਂ ਨੂੰ ਨਾਮ ਪਤਾ ਲੱਗ ਗਿਆ ਕੌਣ ਹੈਗਾ ਸੁਖਵਿੰਦਰ, ਲੋਕਾਂ ਨੇ ਉਹਨੂੰ ਗੋਲੀ ਚਲਾਉਂਦੇ ਦੇਖਿਆ, ਤਾਂ ਸੁਖਵਿੰਦਰ ਦੇ ਬਾਰੇ 'ਚ ਜਦੋਂ ਪੁਲਿਸ ਥੋੜ੍ਹੀ ਬਹੁਤ ਪਤਾ ਕਰਦੀ ਆ ਤਾਂ ਪਤਾ ਉਹਦੇ ਬਾਰੇ ਇਹ ਲੱਗਦਾ ਕਿ ਹਰਿਆਣੇ ਦਾ ਹੀ ਸੋਨੀਪਤ ਜ਼ਿਲ੍ਹਾ, ਸੋਨੀਪਤ ਦੇ ਭਰੋਗਾ ਪਿੰਡ ਦਾ ਇਹ ਰਹਿਣ ਵਾਲਾ, ਤੇ ਇਮੇਜ ਇਹਦੀ ਹੈਗੀ ਆ ਇੱਕ ਬਹੁਤ ਹੀ ਗੁੱਸੇ ਵਾਲਾ, ਲੜਾਈ ਪੜਾਈ ਛੇਤੀ ਕਰਨ ਵਾਲਾ, ਬਹੁਤ ਲੋਕਾਂ ਨਾਲ ਝਗੜੇ ਚੱਲਦੇ ਆ ਉਹਦੇ। ਤੇ ਕੁਝ ਸਾਲ ਪਹਿਲਾਂ ਮੈਰਿਜ ਹੋਈ ਆ ਤੇ ਮੈਰਿਜ ਤੋਂ ਬਾਅਦ ਆਪਣੀ ਵਾਈਫ ਦੇ ਨਾਲ ਵੀ ਨਹੀਂ ਬਣੀ। ਇੱਕ ਛੋਟਾ ਬੇਟਾ ਉਹਦਾ 4 ਸਾਲ ਦਾ, ਤੇ 4 ਸਾਲ ਦੇ ਬੇਟੇ ਨੂੰ ਇਹਨੇ ਆਪਣੇ ਕੋਲੇ ਰੱਖ ਲਿਆ, ਤੇ ਪਰ ਜਿਹੜੀ ਆਪਣੀ ਵਾਈਫ ਹੈਗੀ ਆ ਉਹਨੂੰ ਇਹ ਆਪਣੇ ਆਪ ਹੀ ਪੇਕੇ ਛੱਡਿਆ ਆ ਤੇ ਉਹਨੂੰ ਬਿਲਕੁਲ ਇਜਾਜ਼ਤ ਨਹੀਂ ਆਪਣੇ ਬੇਟੇ ਨੂੰ ਮਿਲ ਸਕੇ। ਤੇ ਬੇਟੇ ਨੂੰ ਇਹਨੇ ਛੱਡਿਆ ਹੋਇਆ ਉਹਨਾਂ ਦੇ ਦਾਦਾ ਦਾਦੀ ਕੋਲੇ, ਮਤਲਬ ਆਪਣੇ ਮਾਂ-ਬਾਪ ਕੋਲੇ, ਪਰ ਬਣਦੀ ਮਾਂ-ਬਾਪ ਦੇ ਨਾਲ ਵੀ ਨਹੀਂ, ਉਹਨਾਂ ਤੋਂ ਵੀ ਅਲੱਗ ਰਹਿੰਦਾ। ਕਲਚਰ ਆ ਹਰਿਆਣੇ ਦਾ ਭਲਵਾਨੀ ਦਾ ਉੱਥੇ ਇਹ, ਮਤਲਬ ਜਦੋਂ ਉੱਪਰਲੇ ਆਪਣੇ ਤੋਂ ਸੀਨੀਅਰਾਂ ਨੂੰ ਦੇਖਦੇ ਆ, ਨੌਜਵਾਨ ਪੀੜ੍ਹੀ ਮੈਡਲ ਜਿੱਤਦੇ ਸਾਹਮਣੇ ਜਾਂਦੇ, ਲੋਕਾਂ ਦੇ ਵਿੱਚ ਉਹਨਾਂ ਦੀਆਂ ਗੱਲਾਂ ਹੁੰਦੀਆਂ, ਤਾਂ ਹਰ ਕੋਈ ਉੱਥੇ ਆਕਰਸ਼ਿਤ ਹੁੰਦਾ ਇੱਧਰ, ਤੇ ਇਹ ਵੀ ਆਕਰਸ਼ਿਤ ਹੈਗਾ ਵਾ। ਸੁਖਵਿੰਦਰ ਭਲਵਾਨੀ ਦਾ ਸ਼ੌਕ ਆ, ਤਕੜਾ ਭਲਵਾਨ ਜ਼ਰੂਰ ਹੈਗਾ ਵਾ। ਤੇ ਦਿਲਚਸਪ ਚੀਜ਼ ਇਹ ਹੈਗੀ ਆ ਕਿ ਇਹਦੀ ਭਲਵਾਨੀ ਨੂੰ ਦੇਖਦੇ ਹੋਏ ਜਿਹੜੇ ਮਨੋਜ ਕੁਮਾਰ ਨੇ, ਉਹਨਾਂ ਨੇ ਖੁਦ ਹੀ ਇਹਨੂੰ ਕੁਝ ਮਹੀਨੇ ਪਹਿਲਾਂ ਇਸ ਅਖਾੜੇ ਦੇ ਵਿੱਚ, ਕਿਉਂਕਿ ਸਰੀਰ ਚੰਗਾ ਸੀ, ਭਲਵਾਨ ਚੰਗਾ ਸੀਗਾ, ਤੇ ਆਪ ਹੀ 15,000 ਰੁਪਈਆ ਮਹੀਨਾ ਦੇ ਉੱਪਰ ਇਸ ਅਖਾੜੇ ਦੇ ਵਿੱਚ ਐਜ਼ ਕੋਚ ਖੁਦ ਹੀ ਰੱਖਿਆ ਸੀ। ਤਾਂ ਜਦੋਂ ਉਹਨਾਂ ਨੇ ਇਹਨੂੰ ਰੱਖਿਆ ਤਾਂ ਸ਼ਾਇਦ ਉਹਨਾਂ ਨੂੰ ਇਹ ਪਤਾ ਨਹੀਂ ਸੀਗਾ ਕਿ ਇਹੀ ਇਨਸਾਨ ਇੱਕ ਦਿਨ ਉਹਨਾਂ ਦੇ ਪੂਰੇ ਪਰਿਵਾਰ ਦੇ ਖਾਤਮੇ ਦਾ ਕਾਰਨ ਬਣੂਗਾ। ਕਿਉਂਕਿ ਜਦੋਂ ਆਪਾਂ ਜੌਬ ਦੇ ਉੱਪਰ ਵੀ ਬਹੁਤ ਵਾਰ ਇਹ ਗੱਲਾਂ ਹੁੰਦੀਆਂ ਨੇ, ਵੱਡੀਆਂ ਵੱਡੀਆਂ ਕੰਪਨੀਆਂ ਜਦੋਂ ਹਾਇਰ ਕਰਦੀਆਂ ਨੇ, ਜਿਹੜੀਆਂ ਕੋਈ ਬਹੁਤ ਹੀ ਜ਼ਿਆਦਾ ਇਸ ਤਰ੍ਹਾਂ ਦੀਆਂ ਕੰਪਨੀਆਂ ਹੁੰਦੀਆਂ, ਉਹ ਸਿਰਫ ਇਕੱਲੀ ਸਕਿੱਲ ਨਹੀਂ ਦੇਖਦੀਆਂ, ਜਿਹੜੀ ਉਹਨਾਂ ਨੂੰ ਚਾਹੀਦੀ ਹੁੰਦੀ ਆ। ਉਹ ਹੋਰ ਬਹੁਤ ਸਾਰੀਆਂ ਚੀਜ਼ਾਂ ਦੇਖਦੇ ਆ ਆਪਣੇ EMPLOYEE ਦੇ ਵਿੱਚ, ਇਹਦਾ ਬਿਹੇਵੀਅਰ ਕਿਵੇਂ ਦਾ, ਆਸੇ-ਪਾਸੇ ਦੇ ਲੋਕਾਂ ਨਾਲ ਗੱਲਬਾਤ ਕਿਵੇਂ ਕਰਦਾ, ਤਾਂ ਉਹ ਸਾਰਾ ਕੁਝ ਉਹ ਦੇਖਦੇ ਆ, ਪਿਛੋਕੜ ਦੇਖਦੇ ਆ, ਬੈਕਗ੍ਰਾਉਂਡ ਦੇਖਦੇ ਆ, ਪਹਿਲਾਂ ਜਿਹੜੀਆਂ ਕੰਪਨੀਆਂ 'ਚ ਕੰਮ ਕਰਕੇ ਆਇਆ ਉੱਥੇ ਇਹ ਕਿਸ ਤਰ੍ਹਾਂ ਦਾ ਬਿਹੇਵੀਅਰ ਸੀ, ਕਿਤੇ ਉੱਥੋਂ ਤਾਂ ਨਹੀਂ ਇਹਦੀ ਕੋਈ ਕੰਪਲੇਂਟ ਆਉਂਦੀ। ਪਰ ਹੁਣ ਇੱਥੇ ਇਹ ਹੋਇਆ ਕਿ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹਾਸਲ ਨਹੀਂ ਸੀਗੀ ਮਨੋਜ ਕੁਮਾਰ ਹੋਣਾਂ ਨੂੰ। ਉਹਨਾਂ ਨੇ ਇਕੱਲੀ ਉਹਦੀ ਖੇਡ ਵਾਲੀ ਸਕਿੱਲ ਦੇਖ ਕੇ ਉਹਨੂੰ ਰੱਖ ਲਿਆ, ਪਰ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਉਹ ਕਿਸ ਬੰਦੇ ਨੂੰ ਆਪਣੀ ਜ਼ਿੰਦਗੀ 'ਚ ਐਂਟਰ ਕਰਵਾ ਰਹੇ ਆ। ਤੇ ਹੁਣ ਗੱਲ ਆਉਂਦੀ ਆ ਕਿ ਕਾਰਨ ਦੀ। ਹੁਣ ਕਾਰਨ ਕੀ ਹੈਗਾ? ਜਦੋਂ ਪੁਲਿਸ ਨੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਕੀ ਕਾਰਨ ਹੋ ਸਕਦਾ ਕਿ ਇੱਕ ਬੰਦਾ 7 ਬੰਦਿਆਂ ਨੂੰ ਟਾਰਗੇਟ ਕਰਨ ਲਈ ਆਇਆ ਤੇ ਸੱਤਾਂ ਦੇ ਕੋਲੇ ਗੋਲੀਆਂ ਮਾਰੀਆਂ ਤੇ ਇੱਕ 3 ਸਾਲ ਦੇ ਬੱਚੇ ਨੂੰ ਵੀ ਉਹਨੇ ਨਹੀਂ ਛੱਡਿਆ, ਤਾਂ ਹੁਣ ਕਾਰਨ ਇਹ ਹੈਗਾ, ਜਿਹੜਾ ਬਾਕੀ ਦੇ ਉੱਥੇ ਬਚੇ ਹੋਏ ਕੋਚ ਨੇ ਤੇ ਐਥਲੀਟ ਨੇ, ਪਲੇਅਰ ਨੇ, ਸਪੈਸ਼ਲੀ ਜਿਹੜੀਆਂ ਉੱਥੇ ਲੜਕੀਆਂ ਨੇ, ਉਹਨਾਂ ਨੇ ਜੋ ਕਾਰਨ ਦੱਸਿਆ ਉਹ ਕਾਰਨ ਇਹ ਸੀਗਾ ਕਿ ਸੁਖਵਿੰਦਰ ਨੂੰ ਰੱਖਿਆ ਤਾਂ ਗਿਆ ਸੀ ਐਜ਼ ਕੋਚ, ਪਰ ਜਿਹੜਾ ਉਹਦਾ ਬਿਹੇਵੀਅਰ ਸੀਗਾ, ਆਚਰਣ ਸੀਗਾ, ਸਪੈਸ਼ਲੀ ਲੜਕੀਆਂ ਦੇ ਪ੍ਰਤੀ, ਉਹ ਸਹੀ ਨਹੀਂ ਸੀਗਾ। ਉਹ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕਰਦਾ ਸੀ, ਜਿਹਦੇ ਉੱਪਰ ਪਹਿਲਾਂ ਵੀ ਕੁੜੀਆਂ ਨੇ ਰੌਲਾ ਪਾਇਆ। ਤੇ ਉਹਨਾਂ ਹੀ ਲੜਕੀਆਂ ਦੇ ਵਿੱਚੋਂ ਇੱਕ ਸੀ ਇਹ ਪੂਜਾ, ਨੈਸ਼ਨਲ ਚੈਂਪੀਅਨ। ਤੇ ਹੁਣ ਕਿਉਂਕਿ ਨੈਸ਼ਨਲ ਚੈਂਪੀਅਨ ਹੈਗੀ ਉਹ ਕੁੜੀ, ਜਦੋਂ ਇਹਨੇ ਉਹਦੇ ਨਾਲ ਕੁਝ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇੱਕਦਮ ਹੀ ਰੌਲਾ ਪਾਇਆ। ਕੰਪਲੇਂਟਸ ਇਹਦੀਆਂ ਪਹਿਲਾਂ ਵੀ ਮਿਲ ਰਹੀਆਂ ਸੀ। ਇੱਕ ਦੋ ਵਾਰ ਹੁੰਦਾ ਕਿ ਸ਼ਾਇਦ ਕਿਉਂਕਿ ਉਹਨਾਂ ਨੇ ਖੁਦ ਰੱਖਿਆ ਸੀ, ਉਹਨਾਂ ਨੂੰ ਪਤਾ ਸੀਗਾ ਕਿ ਮੁੰਡਾ ਚੰਗਾ ਵਾ, ਤੇ ਹੋ ਸਕਦਾ ਕਿ ਮਨੋਜ ਕੁਮਾਰ ਹੋਣਾਂ ਨੇ ਇੱਕ ਦੋ ਵਾਰ ਇਗਨੋਰ ਕੀਤਾ ਹੋਵੇ, ਪਰ ਜਦੋਂ ਇਹ ਜ਼ਿਆਦਾ ਵਧਿਆ ਤੇ ਜਦੋਂ ਪੂਜਾ ਨੇ ਬੋਲਿਆ ਤਾਂ ਇਹ ਚੀਜ਼ਾਂ ਵੱਧ ਗਈਆਂ, ਫਿਰ ਮਤਲਬ ਹੱਥੋਂ ਨਿਕਲਦੀਆਂ ਲੱਗੀਆਂ ਉਹਨਾਂ ਨੂੰ ਗੱਲਾਂ, ਕਿਉਂਕਿ ਬਹੁਤ ਸਾਰੇ ਲੋਕ ਕੰਪਲੇਂਟ ਕਰਨ ਲੱਗ ਗਏ। ਤਾਂ ਫਾਈਨਲੀ ਇੱਕ ਦਿਨ ਕੀ ਹੁੰਦਾ, ਕਿਉਂਕਿ ਇੱਕ ਹਰਿਆਣੇ ਦਾ ਕਲਚਰ ਵੀ ਹੈਗਾ ਥੋੜਾ ਪੰਚਾਇਤੀ ਟਾਈਪ 'ਚ, ਉਵੇਂ ਕੰਮ ਕਰਦੇ ਆ ਉਹ ਖਾਪ ਵਾਲੇ, ਤਾਂ ਇਹ ਸਾਰੇ ਕੋਚ ਇਕੱਠੇ ਹੁੰਦੇ ਆ, ਜਿਨ੍ਹਾਂ ਦੇ ਵਿੱਚ ਪ੍ਰਦੀਪ ਹੁੰਦੇ ਆ ਤੇ ਸਤੀਸ਼ ਦਲਾਲ ਹੁੰਦੇ ਆ, ਅਮਰਜੀਤ ਤੇ ਖੁਦ ਮਨੋਜ ਕੁਮਾਰ, ਉਹ ਤਾਂ ਸੀਨੀਅਰ ਕੋਚ ਨੇ ਸਭ ਤੋਂ ਟੌਪ ਤੇ ਉਹ ਤਾਂ ਹੋਣਗੇ। ਤੇ ਇਹ ਸਾਰੇ ਇਕੱਠੇ ਹੁੰਦੇ ਆ, ਸੁਖਵਿੰਦਰ ਨੂੰ ਬੁਲਾਉਂਦੇ ਆ ਤੇ ਉਹਨੂੰ ਉਸੇ ਟਾਈਮ ਅਖਾੜਾ ਛੱਡਣ ਲਈ ਕਹਿ ਦਿੰਦੇ ਆ। ਤਾਂ ਹੁਣ ਸੁਖਵਿੰਦਰ, ਇੱਕ ਤਾਂ ਉਹਨੂੰ ਆਪਣੀ ਬੇਇੱਜ਼ਤੀ ਬਹੁਤ ਜ਼ਿਆਦਾ ਫੀਲ ਹੁੰਦੀ ਆ ਕਿ ਸਾਰਿਆਂ ਦੇ ਸਾਹਮਣੇ ਤੇ ਉਹਦੀ ਬੇਇੱਜ਼ਤੀ ਕੀਤੀ ਗਈ ਆ। ਦੂਸਰਾ ਇੱਕ ਤੁਹਾਨੂੰ ਪਤਾ ਕਲਚਰ ਹੈਗਾ, ਜਦੋਂ ਫਿਰ ਉਸਤਾਦ ਝਿੜਕਦਾ ਵਾ, ਸਪੈਸ਼ਲੀ ਅਖਾੜਿਆਂ ਵਾਲੇ ਤੁਹਾਡੇ ਗੁਰੂ ਝਿੜਕਦੇ ਆ, ਤਾਂ ਫਿਰ ਉਹ ਗਾਲਾਂ ਕਈ ਵਾਰੀ ਫਿਰ ਸਿੱਧੀਆਂ ਵੀ ਹੋ ਜਾਂਦੀਆਂ ਨੇ, ਥੋੜੀਆਂ ਸਿੱਧਾ ਦੇਸੀ ਢੰਗ ਦੇ ਵਿੱਚ ਵੀ ਹੋ ਜਾਂਦੀਆਂ ਨੇ। ਦੂਸਰਾ ਉਹਨੂੰ ਬੇਇੱਜ਼ਤੀ ਆਪਣੀ ਇਹ ਲੱਗੀ ਉਸ ਲੜਕੀ ਤੋਂ, ਪੂਜਾ ਤੋਂ। ਉਹਨੂੰ ਲੱਗਿਆ ਸੀ ਕਿਤੇ ਵੀ ਮੇਰੀ ਸਕਿੱਲ ਬਹੁਤ ਵਧੀਆ ਹੈਗੀ ਹੈ ਜੋ ਵੀ, ਤੇ ਮੈਂ ਇੱਥੇ ਜੋ ਵੀ ਅਲੱਗ-ਅਲੱਗ ਕੁੜੀਆਂ ਨਾਲ ਕਰੂੰਗਾ ਉਹ ਬਰਦਾਸ਼ਤ ਕਰ ਲੈਣਗੀਆਂ। ਤੀਸਰੀ ਚੀਜ਼ ਇਹ ਹੁੰਦੀ ਆ ਕਿ ਉਹਦੀ ਜੌਬ ਚਲੀ ਗਈ। ਤਾਂ ਇਹ ਸਾਰਾ ਗੁੱਸਾ, ਗੁੱਸੇ ਵਾਲਾ ਉਹ ਪਹਿਲਾਂ ਹੀ ਸੀਗਾ, ਬਣਦੀ ਉਹਦੀ ਕਿਸੇ ਨਾਲ ਵੀ ਹੈ ਨਹੀਂ ਸੀ। ਤਾਂ ਉਹ ਅਖੀਰ ਦੇ ਵਿੱਚ ਜਿੰਨਾ ਵੀ ਚੀਜ਼ਾਂ ਉਹ ਮਤਲਬ ਇੱਕ ਬਦਲਾ ਲੈਣਾ ਚਾਹੁੰਦਾ ਸੀਗਾ ਤੇ ਉਹ ਸਭ ਕੁਝ ਨਿਕਲ ਗਿਆ 12 ਫਰਵਰੀ 2021 ਦੇ ਉਸ ਦਿਨ 6:30 ਵਜੇ। ਇਹੀ ਕਾਰਨ ਵੀ ਹੁੰਦੇ ਆ ਬਹੁਤ ਵਾਰ ਟੀਚਿੰਗ ਲਾਈਨ ਦੇ ਵਿੱਚ ਜਿਹੜੇ ਕੋਈ ਮੇਰੇ ਦੋਸਤ ਇਹੋ ਜਿਹੇ ਟੀਚਰ ਕੋਈ ਦੇਖ ਰਹੇ ਹੋਣਗੇ ਤਾਂ ਉਹ ਵੀ ਸਮਝਣਗੇ ਇਹ ਗੱਲ। ਬਹੁਤ ਵਾਰ ਇਹ ਹੁੰਦਾ ਕਿ ਕਈ ਬੱਚੇ ਹੁੰਦੇ ਜਿਹੜੇ ਬਹੁਤ ਇਸ ਤਰ੍ਹਾਂ ਕਰਦੇ ਆ, ਬਹੁਤ ਸਾਰੇ ਟੀਚਰ ਹੁੰਦੇ ਜਿਹੜੇ ਡਾਇਰੈਕਟਲੀ ਕਨਫਰੰਟ ਕਰਦੇ ਆ ਬੱਚੇ ਨੂੰ, ਡਰਦੇ ਨਹੀਂ ਮਾਂ-ਬਾਪ ਵੀ, ਪਰ ਬਹੁਤ ਸਾਰੇ ਟੀਚਰ ਹੁੰਦੇ ਜਿਹੜੇ ਫਿਰ ਛੱਡ ਦਿੰਦੇ ਆ ਕਿ ਅਸੀਂ ਕੀ ਲੈਣਾ, ਬੱਚਾ ਹੈ ਤਾਂ। ਪਰ ਇੱਥੇ ਉਹੀ ਆ ਕਿ ਉਹਨਾਂ ਨੇ ਡਾਇਰੈਕਟਲੀ ਐਕਸ਼ਨ ਲਿਆ ਉਹਦੇ ਉੱਪਰ, ਪਰ ਉਹ ਐਕਸ਼ਨ ਦਾ ਉਲਟਾ ਖਾਮਿਆਜਾ ਉਹਨਾਂ ਨੂੰ ਹੀ ਭੁਗਤਣਾ ਪਿਆ। ਤੇ ਉਸ ਤੋਂ ਬਾਅਦ ਜਿਹੜਾ ਹਾਲੇ ਤੱਕ ਇਹ ਚੱਲ ਰਿਹਾ, ਕਿਉਂਕਿ ਕੇਸ ਬਹੁਤ ਪੁਰਾਣਾ ਨਹੀਂ ਹੈਗਾ, ਇੰਡੀਆ ਦੇ ਵਿੱਚ ਕੇਸ ਬਹੁਤ ਲੰਬੇ ਚੱਲਦੇ ਆ, ਅਦਾਲਤਾਂ ਦੀਆਂ ਕਾਰਵਾਈਆਂ ਬਹੁਤ ਲੰਬਾ ਚੱਲਦੀਆਂ ਨੇ, ਪਰ ਇਸ ਕੇਸ ਨੂੰ ਅਦਾਲਤ ਨੇ ਰੇਅਰੈਸਟ ਆਫ ਰੇਅਰ ਕੈਟਾਗਰੀ ਦੇ ਵਿੱਚ ਰੱਖਿਆ। ਰੇਅਰੈਸਟ ਆਫ ਰੇਅਰ ਕੈਟਾਗਰੀ ਜਦੋਂ ਕੇਸ ਆ ਜਾਂਦਾ, ਉਹਦੇ ਵਿੱਚ ਸਿਰਫ ਇੱਕੋ ਹੀ ਸਜ਼ਾ ਹੁੰਦੀ ਹੈ, ਉਹ ਹੁੰਦੀ ਹੈ ਸਜ਼ਾਏ ਮੌਤ, ਜਿਹੜੀ ਕਿ ਇਹਨੂੰ ਵੀ ਦਿੱਤੀ ਗਈ। ਕੇਸ ਦਾ ਜਦੋਂ ਫੈਸਲਾ ਆਉਂਦਾ, ਉਹ ਸੀਗਾ ਸਾਲ 2023, ਪਿਛਲਾ ਸਾਲ। ਸੁਖਵਿੰਦਰ ਦਾ ਜਿਹੜਾ ਬੇਟਾ ਵਾ, ਜੁਰਮ ਦੇ ਟਾਈਮ, ਕਤਲਕਾਂਡ ਦੇ ਟਾਈਮ 4 ਸਾਲ ਦਾ ਸੀ, ਹੁਣ ਉਹ 6 ਸਾਲ ਦਾ ਹੋ ਗਿਆ ਸੀ 23 ਦੇ ਵਿੱਚ। ਤਾਂ ਇਹਦੇ ਜਿਹੜੇ ਡਿਫੈਂਸ ਵਾਲੇ ਲਾਇਰ ਹੁੰਦੇ ਆ, ਜਿਹੜੇ ਇਹਦੇ ਹੱਕ ਦੇ ਵਿੱਚ ਬੋਲ ਰਹੇ ਆ, ਤਾਂ ਉਹ ਕਹਿੰਦੇ ਕਿ ਇਹਦੀ ਜਾਨ ਮਾਫੀ ਕੀਤੀ ਜਾਵੇ, ਤਰਸ ਕੀਤਾ ਜਾਵੇ, ਕਿਉਂਕਿ ਇਹਦਾ 6 ਸਾਲ ਦਾ ਬੇਟਾ ਵਾ। ਪਰ ਇੱਕ ਹਾਸੋਹੀਣੀ ਗੱਲ ਆ ਕਿ ਇਹਦੇ ਖੁਦ ਦੇ ਵਿਕਟਮਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਇਹਨੇ ਉਸ ਦਿਨ ਗੋਲੀ ਨਾਲ ਮਾਰਿਆ, ਉਹਨਾਂ ਦੇ ਵਿੱਚ ਇੱਕ 3 ਸਾਲ ਦਾ ਬੱਚਾ ਵੀ ਸੀਗਾ, ਜਿਹਦੀਆਂ ਅੱਖਾਂ ਦੇ ਠੀਕ ਵਿਚਕਾਰ ਇਹਨੇ ਗੋਲੀ ਮਾਰੀ। ਤਾਂ ਜੱਜ ਉਹੀ ਚੀਜ਼ ਵਾਪਸ ਸੁਣਾਉਂਦੇ ਆ, ਤਾਂ ਕੋਈ ਇਹਨੂੰ ਰਿਆਇ ਨਹੀਂ ਮਿਲਦੀ, ਕਿਸੇ ਵੀ ਤਰ੍ਹਾਂ ਦਾ ਹਮਦਰਦੀ ਦੀ ਜਿਹੜੀ ਸੰਭਾਵਨਾ ਉਹ ਕੋਈ ਹੈ ਨਹੀਂ ਗੀ। ਤਾਂ ਸੁਖਵਿੰਦਰ ਸਿੰਘ ਨੂੰ ਜਿਹੜਾ ਹਾਲੇ ਤੱਕ ਦਾ ਚੱਲ ਰਿਹਾ ਹੈ, ਕਿਉਂਕਿ ਅੱਗੇ ਹਾਲੇ ਇਹਦੇ ਕੋਲ ਕੁਛ ਹੈਗਾ, ਸੁਪਰੀਮ ਕੋਰਟ ਤੱਕ ਜਾ ਸਕਦਾ ਜਾਂ ਅੱਗੇ ਰਾਸ਼ਟਰਪਤੀ ਕੋਲੇ ਅਪੀਲ ਹੋਊਗੀ, ਉਹ ਹਾਲੇ ਚੱਲੂਗਾ, ਲੰਬਾ ਟਾਈਮ ਹੈਗਾ, ਪਰ ਫਿਲਹਾਲ ਹਾਈ ਕੋਰਟ ਵੱਲੋਂ ਇਹਨੂੰ ਸਜ਼ਾਏ ਮੌਤ ਦਿੱਤੀ ਗਈ ਹੈ। ਤਾਂ ਇਹ ਸੀਗੀ ਜੀ ਅੱਜ ਦੀ ਕਹਾਣੀ। ਉਹੀ ਫੇਰ ਵਾਪਸ ਉਹੀ ਪੰਜ ਇੰਦਰੀਆਂ ਦੀ ਗੱਲ ਆ, ਇਸ ਵਾਰ ਕ੍ਰੋਧ ਵਾਲੀ ਇੰਦਰੀ ਆਈ ਆ। ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਤੇ ਕ੍ਰੋਧ ਆ। ਕ੍ਰੋਧ ਨੇ ਉਹਦੀ ਆਪਣੀ ਜ਼ਿੰਦਗੀ ਖਰਾਬ ਕੀਤੀ। ਉਹਦੇ ਮਾਂ-ਬਾਪ ਅੱਗੇ ਆਪਣੇ ਬੇਟੇ ਤੋਂ ਬਿਨਾਂ ਰਹਿ ਰਹੇ ਆ, ਇਕੱਲੇ ਬਜ਼ੁਰਗ ਨੇ, ਆਪਣਾ ਬੇਟਾ ਪੈਦਾ ਕਰਕੇ ਉਹ ਵੀ ਉਹਨਾਂ ਦੇ ਕੋਲੇ ਛੱਡਿਆ ਹੋਇਆ। ਇੱਕ ਲੜਕੀ ਜਿਹੜੀ ਜ਼ਿੰਦਗੀ ਦੇ ਵਿੱਚ ਆਈ, ਜਿਹਨੇ ਸੋਚਿਆ ਹੋਊਗਾ ਕਿ ਜ਼ਿੰਦਗੀ ਇਸ ਤਰ੍ਹਾਂ ਦੀ ਹੋਊਗੀ, ਉਸ ਤਰ੍ਹਾਂ ਦੀ ਹੋਊਗੀ, ਉਹ ਆਪਣਾ ਅਲੱਗ ਰਹਿ ਰਹੀ ਆ। ਇਹ ਹੁਣ ਸੁਖਵਿੰਦਰ ਖੁਦ ਜੇਲ੍ਹ 'ਚ ਰਹੂਗਾ, ਕਿਸੇ ਟਾਈਮ ਹੌਲੀ ਹੌਲੀ ਸਾਲ ਲੰਘਣਗੇ, ਇੱਕ ਦਿਨ ਫਾਂਸੀ ਲੱਗੂਗੀ। ਤੇ ਇੱਕ 6 ਪਰਿਵਾਰ, 6 ਜ਼ਿੰਦਗੀਆਂ ਨੇ ਟੋਟਲੀ ਖਤਮ ਕਰਤੀਆਂ। ਤੇ ਇਹ ਸੀਗੀ ਕ੍ਰੋਧ ਦੀ ਗੱਲ। ਉਹੀ ਪੰਜ ਇੰਦਰੀਆਂ ਜਿਹੜੀਆਂ ਹਮੇਸ਼ਾ ਕਹੀਆਂ ਜਾਂਦੀਆਂ ਨੇ, ਸਿਆਣੇ ਕਹਿੰਦੇ ਆ, ਪੀਰ ਪੈਗੰਬਰ ਕਹਿੰਦੇ ਆ ਕਿ ਜੇ ਇਹਨਾਂ ਪੰਜਾਂ ਨੂੰ ਕੰਟਰੋਲ ਕਰ ਲਓ ਤਾਂ ਜ਼ਿੰਦਗੀ ਬਹੁਤ ਹੀ ਸੌਖੀ ਹੋ, ਕੋਈ ਚਾਹੇ ਕੋਈ ਪ੍ਰੋਬਲਮ ਕਿੱਡੀ ਵੀ ਵੱਡੀ ਆਵੇ, ਉਹ ਸੌਖੇ ਤਰੀਕੇ ਨਾਲ ਨਜਿੱਠੀ ਜਾ ਸਕਦੀ ਹੈ, ਕੋਈ ਬਹੁਤੀ ਗੱਲ ਹੈ ਨਹੀਂ ਗੀ। ਤਾਂ ਇਹੀ ਸੀਗੀ ਜੀ ਅੱਜ ਦੀ ਕਹਾਣੀ, ਤੇ ਇਹ ਮੇਰਾ ਵੀਡੀਓ ਹੁਣ ਇਸ ਕਹਾਣੀ ਦੇ ਨਾਲ ਇੱਥੇ ਹੀ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।